ਉੱਥੇ ਜਮਾਂ ਸਾਨੂੰ ਡਾਕਟਰਾਂ ਨੇ ਚਾਰਾਂ ਨੇ ਜਵਾਬ ਦਿੱਤਾ ਸੀ ਵੀ ਘਰੇ ਲੈ ਜਾਓ, ਬਸ ਸੇਵਾ ਕਰ ਲਓ।
ਅੱਛਾ,
ਉਧਰ ਬਠਿੰਡੇ ਸਾਰੇ ਆਪਰੇਸ਼ਨ ਦੱਸਿਆ ਸੀ।
ਸਾਰਿਆਂ ਨੇ ਕੀ ਕਹਿੰਦੇ ਸੀ?
ਉਹ ਆਂਹਦੇ ਸੀ ਵੀ ਸਟੰਟ ਪਊਗਾ, ਆਪਰੇਸ਼ਨ ਹੋਊਗਾ ਇਹਦਾ।
ਤੇ ਬਚ ਗਿਆ?
ਹਾਂਜੀ। ਇਹਨਾਂ ਨੂੰ ਜੀ ਇੱਕ ਤਾਂ ਨਾ ਪੰਪ ਖਰਾਬ ਸੀਗਾ, ਇੱਕ ਇਹ ਦਿਲ 'ਚ ਛੇਕ ਹੋ ਗਈ ਸੀ ਨਾਲ, ਉਹਦੇ ਕਰਕੇ ਇਹ ਬਾਹਰ ਡਾਊਨ ਰਹਿੰਦਾ ਸੀ।
ਅੱਛਾ
ਹੁਣ ਫਿਰ ਸਾਨੂੰ ਇਹ
ਅੱਛਾ ਜੀ, ਰਹਿੰਦਾ ਸੀ, ਹੁਣ ਨਹੀਂ?
ਤੁਰਿਆ ਨਹੀਂ ਜਾਂਦਾ।
ਨਹੀਂ, ਹੁਣ ਠੀਕ ਹੈ।
ਤੁਰਿਆ ਨਹੀਂ ਜਾਂਦਾ ਸੀ?
ਖੇਤ ਬੰਨੇ ਜਾਈਏ ਆਪਾਂ,
ਸਾਹ ਚੜ੍ਹ ਜਾਂਦਾ ਸੀ।
ਅੱਛਾ
ਦਮ ਪੱਟਿਆ ਜਾਂਦਾ ਸੀ, ਸਾਹ ਚੜ੍ਹ ਜਾਂਦਾ ਸੀ।
ਅੱਛਾ, ਹੁਣ ਨਹੀਂ ਚੜਦਾ ਜੀ?
ਹਾਂ, ਹੁਣ ਫਰਕ ਹੈ ਅੱਗੇ ਨਾਲੋਂ।
ਫਰਕ ਹੈ। ਕਿੰਨੀ ਕੁ ਪ੍ਰੋਬਲਮ ਤੁਸੀਂ ਅ, ਅ, ਮਾਤਾ ਜੀ ਮੰਨਦੇ ਹੋ ਕਿ ਦੂਰ ਹੋਈ ਹੈ?
ਬਹੁਤ ਜੀ, ਬਹੁਤ ਫਰਕ ਪਿਆ, ਅੱਧੋ ਅੱਧੀ ਦਾ ਫਰਕ ਪੈ ਗਿਆ ਜੀ।
ਇਹਨਾਂ ਦੇ ਗੁਰਦਿਆਂ ਦੀ ਪ੍ਰੋਬਲਮ ਬਾਹਲੀ ਹੋ ਗਈ ਸੀਗੀ।
ਅੱਛਾ,
ਹਾਂ, ਇੱਕ ਦਿਲ ਦੀ ਸੀਗੀ ਇਹਨਾਂ ਨੂੰ, ਹਾਰਟ ਦੀ ਪ੍ਰੋਬਲਮ ਥੋੜ੍ਹੀ। ਉਹਨਾਂ ਨੇ ਇੱਥੋਂ ਆਪਾਂ ਦਵਾਈ ਲਈ, ਉਦੋਂ ਬਹੁਤ ਪ੍ਰੋਬਲਮ ਫਰਕ ਪੈ ਗਿਆ ਜੀ।
ਕਿੰਨੇ ਸਾਲ ਬਾਅਦ ਤੁਹਾਨੂੰ ਆਪਣੀ ਆਵਾਜ਼ ਸੁਣੀ ਸੀ ਬਾਪੂ ਜੀ? ਬਹੁਤ ਵੱਡੀ ਗੱਲ ਹੈ।
ਹਾਂ, ਤਿੰਨ ਸਾਲ ਹੀ ਹੋ ਗਏ ਸਮਝ ਲਓ। ਉਹ ਮੈਂ ਲੱਗਣਾ, ਮੈਨੂੰ ਲੱਗਦਾ ਵੀ ਮੈਂ ਬੋਲਦਾ ਹੈ, ਤੁਹਾਨੂੰ ਆਵਾਜ਼ ਨਹੀਂ ਆਣੀ।
ਹੂੰ। ਹੁਣ ਤੇ ਤੁਹਾਡੀ ਸਾਰੀ ਆਵਾਜ਼ ਬਿਲਕੁਲ ਮੈਨੂੰ ਕਲੀਅਰ ਆ ਰਹੀ ਹੈ।
ਇਹਨਾਂ ਨੇ ਮੇਰੀ ਨਬਜ਼ ਦੇਖੀ, ਇਹ ਕਹਿੰਦੇ ਤੈਨੂੰ ਵੀ ਪੰਦਰਾਂ ਦਿਨ ਚ ਰਿਜ਼ਲਟ ਆ ਜਾਊਗਾ, ਪੰਦਰਾਂ ਦਿਨ ਚ ਪਤਾ ਲੱਗ ਜਾਣਾ।
ਅੱਛਾ ਜੀ।
ਮੈਨੂੰ ਫਰਕ ਪੈ ਗਿਆ ਵੀ ਤੁਹਾਡਾ ਜਿਹੜਾ ਸਿਸਟਮ ਹੈ ਨਾ, ਲੋਕਾਂ ਨੂੰ ਸੱਚ ਵੱਲ ਜਾ ਰਹੇ ਤੁਸੀਂ, ਸੱਚਾਈ ਵੱਲ, ਦੂਏ ਜਿਹੜੇ ਵਪਾਰੀ ਆ ਉਹਨਾਂ ਵੱਲ ਜਾ ਰਹੇ ਤੁਸੀਂ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ
ਤੁਹਾਡਾ ਧੰਨਵਾਦ ਹੈ।
ਜੀ, ਬਹੁਤ ਸ਼ੁਕਰੀਆ, ਬਹੁਤ ਜੀ ਜੀ ਜੀ
ਆਪਣੀ ਮੁਹਿੰਮ ਹੈ ਜਿਹੜੀ, ਆਪਣੀ ਮੁਹਿੰਮ ਜਾਰੀ ਰੱਖੋ, ਉੱਪਰ ਵਾਲਾ ਦੇਖਦਾ ਸਭ ਕੁਛ।
ਜੀ ਜੀ ਬਿਲਕੁਲ ਦੇਖਦੇ ਜੀ, ਬਿਲਕੁਲ ਦੇਖਦਾ ਸੀ। ਹਰ ਵੀਡੀਓ ਦੇ ਵਿੱਚ ਇਹੀ ਸੋਚ ਕੇ ਕਰਦੇ ਹਾਂ ਕਿ ਸਾਡੀ ਹਰ ਮੂਮੈਂਟ ਨੂੰ ਉਹ ਕੈਪਚਰ ਕਰ ਰਿਹਾ।
ਸਾਹ ਦੀ ਬਿਮਾਰੀ ਹੈ ਜੀ।
ਸਾਹ ਦੀ ਬਿਮਾਰੀ ਹੈ, ਪਹਿਲੀ ਵਾਰ ਆਏ ਹੋ?
ਨਹੀਂ, ਪੰਜ ਛੇ ਦਫਾ ਹੋ ਗਏ ਜੀ।
ਅੱਛਾ, ਪੰਜ ਛੇ ਵਾਰ ਹੋ ਗਿਆ। ਕਿੰਨਾ ਕੁ ਫਰਕ ਹੈ ਹੁਣ?
ਫਰਕ ਹੈ ਜੀ ਉੱਥੇ ਹੈਗਾ ਜੀ, ਅੱਧ ਕੁ ਦਾ ਫਰਕ ਹੈਗਾ ਜੀ।
ਕਿੰਨਾ ਕੁ, ਮਤਲਬ ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਸਾਹ ਦੀ?
ਸਾਹ ਦੀ ਹੈਗੀ ਤੀ ਵੀਹ ਵੀਹ ਪੰਦਰਾਂ ਕੁ ਸਾਲ ਦੀ ਜੀ। ਹੁਣ ਤਾਂ ਐਂ ਅੱਗੇ ਪੰਪ ਲੈਂਦੇ ਤੇ ਹੁਣ ਪੰਪ ਲੈਣ ਤੇ ਹਟ ਗਏ ਜੀ।
ਅੱਛਾ, ਪੰਪ ਲੈਂਦੇ ਸੀ, ਇੰਨੇ ਹਾਲਾਤ ਖਰਾਬ ਸੀ।
ਹਾਂਜੀ ਹਾਂ।
ਤੁਹਾਨੂੰ ਤਾਂ ਬੜੇ ਬੜੇ ਹਸਪਤਾਲ ਨੇੜੇ ਪੈਂਦੇ ਨੇ ਮੋਹਾਲੀ ਤਾਂ ਕੋਈ ਹਸਪਤਾਲ ਫਿੱਟ ਨਹੀਂ ਬੈਠੇ।
ਕੋਈ ਫਿੱਟ ਨਹੀਂ ਬੈਠਿਆ। ਨਾ ਜੀ।
ਕੀ ਪ੍ਰੋਬਲਮ ਸੀ?
ਮੇਰੇ ਟਿਊਮਰ ਕਹਿੰਦੇ ਸੀ ਜੀ।
ਅੱਛਾ, ਕਿੱਥੇ ਜੀ?
ਪੇਟ 'ਚ ਜੀ, ਖੂਨ ਘੱਟ ਜਾਂਦਾ ਤਾ।
ਅੱਛਾ ਜੀ,
ਹਾਂਜੀ, ਫਿਰ ਮੈਂ ਖੂਨ ਚੜਾਉਂਦੀ ਤੀ ਰੋਪੜ।
ਅੱਛਾ ਜੀ,
ਹਾਂਜੀ, ਫਿਰ ਮੈਨੇ ਉੱਥੇ ਮੁੱਲਾਂਪੁਰ ਵੀ ਹਸਪਤਾਲ ਹੈ ਟਿਊਮਰ ਦਾ, ਉੱਥੇ ਦਿਖਾਇਆ, ਸੰਗਰੂਰ ਦਿਖਾਇਆ।
ਹੂੰ ਹੂੰ ਅੱਛਾ ਜੀ, ਅੱਛਾ,
ਮੈਂ ਕਈ ਹਸਪਤਾਲਾਂ 'ਚ ਫਿਰ ਲਈ, ਮੇਰੇ ਠੀਕ ਨਹੀਂ ਆਇਆ ਜੀ।
ਤੇ ਫਿਰ ਇੱਥੇ ਕਦੋਂ ਆ?
ਇੱਥੇ ਮੈਂ ਤੀਜੀ ਵਾਰੀ ਆਈ ਹਾਂ।
ਕਿੰਨਾ ਕੁ ਫਰਕ ਹੈ?
ਹੈਗਾ ਜੀ ਫਰਕ ਹੁਣ। ਹੁਣ ਸਾਹ 'ਤੇ ਥੋੜ੍ਹਾ ਜਿਹਾ ਫਰਕ ਹੈ।
ਤੇ ਸਾਹ 'ਚ ਵੀ ਫਰਕ ਹੈ, ਟਿਊਮਰ 'ਚ ਵੀ ਫਰਕ ਹੈ।
ਫਰਕ ਹੈ, ਹਾਂਜੀ।
ਤੇ ਖੂਨ ਤਾਂ ਚੜਾਇਆ ਹੀ ਨਹੀਂ ਤੁਸੀਂ?
ਨਾ, ਹੁਣ ਨਹੀਂ ਚੜਾਇਆ ਜੀ। ਆ ਚੜਾਇਆ ਦੋ ਤਿੰਨ ਮਹੀਨੇ ਹੋ ਗਏ ਚੜਾਇਆ।
ਮੈਨੂੰ ਐਸਿਡਿਟੀ ਦੀ ਪ੍ਰੋਬਲਮ।
ਐਸਿਡਿਟੀ ਦੀ ਪ੍ਰੋਬਲਮ ਸੀ, ਮਤਲਬ ਤੇਜ਼ਾਬ ਜ਼ਿਆਦਾ ਬਣਦਾ।
ਹਾਂਜੀ ਹਾਂਜੀ, ਜਾਂ ਨਾਲ ਉਹ ਤਾਂ ਮੈਨੂੰ ਬਚਪਨ ਤੋਂ ਹੀ ਆ, ਬਹੁਤ ਦੇਰ ਹੋ ਗਈ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਹਲੇ ਪੰਦਰਾਂ ਦਿਨ ਦੀ ਦਵਾਈ ਖਾਧੀ ਆ।
ਪੰਦਰਾਂ ਦਿਨ 'ਚ ਕੁਛ ਲੱਗਿਆ?
ਲੱਗ ਰਿਹਾ ਕੁਛ ਤਾਂ ਲੱਗ ਰਿਹਾ। ਸ਼ਿਆਟਿਕਾ ਦੀ ਹੋ ਗਈ ਸੀ ਉਹ ਤਾਂ ਹੁਣ ਵੈਸੇ ਉਹ ਤਾਂ ਉਹ ਵੀ ਥੋੜਾ ਠੀਕ ਆ ਹੁਣ ਤਾਂ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਵਾਈਫ ਨੂੰ ਜੀ ਜੋੜਾਂ ਦਾ ਦਰਦ ਸੀ, ਕਾਫੀ ਆਰਾਮ ਹੈ।
ਕਾਫੀ ਦਵਾਈ ਖਾਧੀ ਪਹਿਲੇ ਅੰਗਰੇਜ਼ੀ ਤੇ ਮੈਨੂੰ ਫਰਕ ਨਹੀਂ ਲੱਗਿਆ।
ਅੱਛਾ ਜੀ।
ਹੁਣ ਇਹਨਾਂ ਦੀ ਦਵਾਈ ਨਾਲ ਫਰਕ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਭੰਗੂ ਹਸਪਤਾਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid ਹੈਗੇ ਨੇ। ਲੋਕਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਨੂੰ ਕੁਦਰਤੀ ਜਿਹੜੀ ਇਲਾਜ ਪ੍ਰਣਾਲੀ ਹੈਗੀ ਹੈ, ਕੁਦਰਤੀ ਢੰਗ ਹੈਗਾ, ਉਸ ਤਰੀਕੇ ਨਾਲ ਠੀਕ ਕਰ ਰਹੇ ਨੇ। ਲੋਕ ਨੇ ਬਹੁਤ ਸਾਰੇ ਅੱਜ ਪਹੁੰਚੇ ਹੋਏ ਨੇ, ਜਿਹੜੇ ਲੋਕ ਸਾਡੇ ਨਾਲ ਗੱਲ ਕਰਕੇ ਆਪਣਾ ਤਜਰਬਾ ਸਾਂਝਾ ਕਰਨ ਚਾਹੁੰਦੇ ਹੋਣਗੇ, ਅਸੀਂ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਬਾਪੂ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਅਵਤਾਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਖੇੜੀ ਨਾਥ ਸਿੰਘ ਜੀ।
ਅੱਛਾ, ਗੁਆਂਢ ਚੋਂ ਹੀ ਆਏ ਹੋ ਫਿਰ ਤੇ।
ਹਾਂ ਜੀ ਹਾਂ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਘਰ ਦੇ ਢਿੱਲੇ ਜਿਹੇ ਜੀ।
ਅੱਛਾ, ਘਰਦਿਆਂ ਨੂੰ ਕੀ ਪ੍ਰੋਬਲਮ ਹੈ?
ਸਾਹ ਦੀ ਬਿਮਾਰੀ ਹੈ ਜੀ।
ਸਾਹ ਦੀ ਬਿਮਾਰੀ ਹੈ। ਪਹਿਲੀ ਵਾਰ ਆਏ ਹੋ?
ਨਹੀਂ, ਪੰਜ ਛੇ ਦਫਾ ਹੋ ਗਏ ਜੀ।
ਅੱਛਾ, ਪੰਜ ਛੇ ਵਾਰ ਹੋ ਗਿਆ। ਕਿੰਨਾ ਕੁ ਫਰਕ ਹੈ ਹੁਣ?
ਫਰਕ ਹੈ ਜੀ ਉੱਥੇ ਹੈਗਾ ਜੀ, ਅੱਧ ਕੁ ਦਾ ਫਰਕ ਹੈਗਾ ਜੀ।
ਕਿੰਨਾ ਕੁ? ਮਤਲਬ ਕਿੰਨੇ ਕੁ ਟਾਈਮ ਦੀ ਪ੍ਰੋਬਲਮ ਸੀ ਸਾਹ ਦੀ?
ਸਾਹ ਦੀ ਹੈਗੀ ਤੀ ਵੀਹ ਵੀਹ ਪੰਦਰਾਂ ਕੁ ਸਾਲ ਦੀ ਜੀ।
ਪੰਦਰਾਂ ਸਾਲ ਦੀ?
ਹਾਂ ਜੀ ਹਾਂ।
ਮਤਲਬ ਬੇਬੇ ਨੂੰ ਤੁਸੀਂ ਪੰਦਰਾਂ ਸਾਲ ਦੀ ਸਾਹ ਚੜਾਈ ਗਏ?
ਨਹੀਂ, ਉਹ ਤਾਂ ਨਹੀਂ ਨਹੀਂ ਦਿਖਾਈ ਗਏ ਜੀ, ਐਂ ਤਾਂ ਦਿਖਾਉਂਦੇ ਤੇ ਜੋ ਕੁਛ ਅਮਲੋਹ ਵੀ ਦਿਖਾਇਆ, ਚਮਕੌਰ ਸਾਹਿਬ ਵੀ, ਹੋਰ ਕਈ ਥਾਂ ਜੀ।
ਅੱਛਾ, ਕਿੱਥੇ ਕਿੱਥੇ ਦਿਖਾਇਆ? ਅੱਛਾ, ਮਤਲਬ ਜਿੱਥੇ ਵੀ ਪਤਾ ਲੱਗਦਾ ਸੀ ਉੱਥੇ ਦਿਖਾਉਂਦੇ ਸੀ ਤੁਸੀਂ, ਫਿਰ ਫਰਕ ਪਿਆ ਨਹੀਂ ਕਿਤੋਂ?
ਹਾਂ ਹਾਂ ਜੀ। ਨਹੀਂ, ਕਦੇ ਪੈ ਜਾਂਦਾ ਸੀ ਮਾੜਾ ਮੋਟਾ, ਫਿਰ ਠੀਕ ਤਾਂ ਕਦੇ ਨਹੀਂ ਠੀਕ। ਹੁਣ ਹੁਣ ਠੀਕ ਹੈ ਜੀ।
ਅੱਛਾ, ਹੁਣ ਠੀਕ ਨੇ। ਹੁਣ ਕਿੰਨੀ ਕੁ ਰਿਲੀਫ, ਮਤਲਬ ਕੀ ਰਿਲੀਫ ਮਿਲੀ ਹੈ?
ਹੁਣ ਹੁਣ ਤਾਂ ਐਂ ਅੱਗੇ ਪੰਪ ਲੈਂਦੇ ਤੇ ਹੁਣ ਪੰਪ ਲੈਣ ਤੇ ਹਟ ਗਏ ਜੀ।
ਅੱਛਾ, ਪੰਪ ਲੈਂਦੇ ਸੀ, ਇੰਨੇ ਹਾਲਾਤ ਖਰਾਬ ਸੀ।
ਜੀ ਹਾਂ।
ਹੂੰ ਹੂੰ ਹੂੰ।
ਹਾਂਜੀ।
ਅੱਛਾ, ਤੇ ਕਿਹੜੇ ਨੇ ਤੁਹਾਡੇ ਘਰ ਦੇ, ਕਿਹੜੇ ਨੇ? ਅੱਛਾ, ਉੱਧਰ ਬੈਠੇ ਨੇ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਹਾਲਾਤ ਹੈਗੇ ਨੇ ਕਿਸ ਤਰੀਕੇ ਨਾਲ ਜਿਹੜੇ ਚੇਂਜ ਹੋਏ ਨੇ ਔਰ ਕਿੰਨੀ ਪ੍ਰੋਬਲਮ, ਦਿੱਕਤ ਜਿਹੜੀ ਉਹ ਆਈ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਬਲਜਿੰਦਰ ਕੌਰ।
ਮਾਤਾ ਜੀ, ਪੰਦਰਾਂ ਸਾਲ ਤੁਸੀਂ ਫਿਰ ਸਾਹ ਚੜਾਈ ਫਰੀ ਗਏ?
ਹਾਂਜੀ, ਪਹਿਲਾਂ ਤਾਂ ਘੱਟ ਸੀ, ਹੁਣ ਜ਼ਿਆਦਾ ਹੋ ਗਿਆ ਸੀ।
ਅੱਛਾ, ਹੁਣ ਜ਼ਿਆਦਾ ਹੋ ਗਿਆ ਸੀ।
ਹਾਂਜੀ।
ਕੀ ਪ੍ਰੋਬਲਮ ਕੀ ਆਉਂਦੀ ਸੀ ਜਦੋਂ ਸਾਹ ਚੜ੍ਹਦਾ ਸੀ?
ਦਮ, ਤੁਰਨ ਨੂੰ ਦਮ ਚੜ੍ਹਦਾ ਸੀ। ਹਾਂਜੀ।
ਅੱਛਾ, ਮਤਲਬ ਤੁਰਿਆ ਨਹੀਂ ਸੀ ਜਾਂਦਾ?
ਨਹੀਂ ਜੀ, ਹੁਣ ਹੈਗਾ ਫਰਕ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਦਮ ਬਹੁਤ ਚੜ੍ਹਦੇ, ਉੱਠਦਿਆਂ ਨੂੰ ਖੰਘ ਹੋ ਜਾਂਦੀ ਸੀ ਇੱਦਾਂ।
ਅੱਛਾ, ਠੀਕ ਹੈ, ਠੀਕ ਹੈ, ਫਰਕ ਹੈਗਾ।
ਹਾਂਜੀ। ਹਾਂਜੀ, ਹੁਣ ਫਰਕ ਹੈ।
ਜੀ ਜੀ ਜੀ। ਫਿਰ ਇਹਨਾਂ ਨੇ ਕੀ ਕੀਤਾ ਇਸ ਤਰ੍ਹਾਂ ਦਾ ਜਿਹੜਾ ਫਰਕ ਪਿਆ ਪੰਦਰਾਂ ਸਾਲ ਦਾ?
ਦਿੱਤੀਆਂ ਇਹਨਾਂ ਨੇ।
ਅੱਛਾ ਅੱਛਾ, ਦੇਸੀ ਨੇ ਸਾਰੀਆਂ।
ਹਾਂਜੀ, ਦੇਸੀ ਦਵਾਈਆਂ। ਹਾਂਜੀ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਹੋਰ ਵੀ ਸਾਡੇ ਨਾਲ ਮਾਤਾ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਚਰਨਜੀਤ ਕੌਰ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਉਹ ਕੁਰਾਲੀ ਕੋਲ ਤੋਂ ਆਏ ਜੀ।
ਅੱਛਾ, ਕੁਰਾਲੀ ਕੋਲੋਂ ਆਏ ਹੋ।
ਹਾਂਜੀ।
ਉੱਧਰੋਂ ਤਾਂ ਬੜੇ ਬੜੇ ਹਸਪਤਾਲ ਨੇੜੇ ਪੈਂਦੇ ਨੇ, ਮੋਹਾਲੀ ਤਾਂ ਕੋਈ ਹਸਪਤਾਲ ਫਿੱਟ ਨਹੀਂ ਬੈਠੇ।
ਕੋਈ ਫਿੱਟ ਨਹੀਂ ਜੀ ਬੈਠਿਆ। ਨਾ ਜੀ।
ਕੀ ਪ੍ਰੋਬਲਮ ਸੀ?
ਮੇਰੇ ਟਿਊਮਰ ਕਹਿੰਦੇ ਸੀ ਜੀ।
ਅੱਛਾ, ਕਿੱਥੇ ਜੀ?
ਪੇਟ 'ਚ ਹੈ ਜੀ।
ਅੱਛਾ, ਤੇ ਕੀ ਪ੍ਰੋਬਲਮ ਹੁੰਦੀ ਸੀ?
ਮੇਰਾ ਖੂਨ ਖਤਮ ਹੋ ਜਾਂਦਾ ਜੀ।
ਜੀ ਜੀ।
ਖੂਨ ਘੱਟ ਜਾਂਦਾ ਤਾ।
ਅੱਛਾ ਜੀ।
ਹਾਂਜੀ, ਫਿਰ ਮੈਂ ਖੂਨ ਚੜਾਉਂਦੀ ਤੀ ਰੋਪੜ।
ਅੱਛਾ ਜੀ।
ਹਾਂਜੀ, ਫਿਰ ਮੈਨੇ ਉੱਥੇ ਮੁੱਲਾਂਪੁਰ ਵੀ ਹਸਪਤਾਲ ਹੈ ਟਿਊਮਰ ਦਾ, ਉੱਥੇ ਦਿਖਾਇਆ, ਸੰਗਰੂਰ ਦਿਖਾਇਆ।
ਹੂੰ ਅੱਛਾ ਜੀ, ਅੱਛਾ ਅੱਛਾ।
ਮੈਂ ਕਈ ਹਸਪਤਾਲਾਂ 'ਚ ਫਿਰ ਲਈ, ਮੇਰੇ ਠੀਕ ਨਹੀਂ ਆਇਆ ਜੀ।
ਤੇ ਫਿਰ ਇੱਥੇ ਕਦੋਂ ਆ?
ਇੱਥੇ ਮੈਂ ਤੀਜੀ ਵਾਰੀ ਆਈ ਹਾਂ।
ਕਿੰਨਾ ਕੁ ਫਰਕ ਹੈ?
ਹੈਗਾ ਜੀ ਫਰਕ ਹੁਣ।
ਖੂਨ ਚੜਾਇਆ?
ਸਾਹ ਇਹਨਾਂ ਨੇ ਨਹੀਂ ਚੜਾਇਆ, ਇਹ ਕਹਿੰਦੇ ਖੂਨ ਨਹੀਂ ਚੜਾਉਣਾ। ਹਾਂਜੀ ਹਾਂਜੀ।
ਅੱਛਾ, ਬੰਦ ਕਰਤਾ? ਕਿੰਨੇ ਸਾਲਾਂ ਤੋਂ ਖੂਨ ਚੜ ਰਿਹਾ ਸੀ?
ਦੋ ਸਾਲ ਤੇ ਜੀ।
ਦੋ ਸਾਲ ਤੋਂ ਚੜ ਰਿਹਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਫਿਰ ਕਮਾਲ ਦੀ ਗੱਲ ਹੈ, ਇਹਨਾਂ ਨੇ ਬੰਦ ਕਿਵੇਂ ਕਰਾਤਾ?
ਇਹਨਾਂ ਨੇ ਦਵਾਈਆਂ ਹੁਣ ਮੈਨੂੰ ਦਿੰਦੇ ਜੀ, ਇਹ ਦੇਸੀ ਪੰਦਰਾਂ ਦਿਨ ਦੀ ਦਵਾਈ ਦਿੰਦੇ ਮੈਨੂੰ।
ਅੱਛਾ ਅੱਛਾ। ਉਹਦੇ ਟਿਊਮਰ ਨਾਲ, ਤੁਹਾਡੇ ਪੇਟ 'ਚ ਟਿਊਮਰ ਹੈਗਾ, ਉਹਦੇ ਨਾਲ ਕੀ ਤਕਲੀਫ ਕੀ ਹੁੰਦੀ ਸੀ?
ਤਕਲੀਫ ਕੋਈ ਨਹੀਂ, ਮੇਰੀ ਲੈਟਰਿੰਗ ਕਾਲੀ ਹੋ ਜਾਂਦੀ ਜੀ।
ਅੱਛਾ
ਉਹਦੇ ਫਿਰ ਕਹਿੰਦੇ ਵੀ ਖੂਨ ਮਿਕਸ ਹੋਣ ਲੱਗ ਗਿਆ, ਫਿਰ ਖੂਨ ਘਟਣ ਲੱਗ ਜਾਂਦਾ ਜੀ।
ਅੱਛਾ, ਜੀ ਜੀ ਜੀ।
ਮੈਨੂੰ ਸਾਹ ਬਹੁਤ ਚੜ੍ਹਦਾ।
ਅੱਛਾ, ਤੇ ਸਾਹ 'ਚ ਵੀ ਫਰਕ ਹੈ, ਟਿਊਮਰ 'ਚ ਵੀ ਫਰਕ ਹੈ, ਤੇ ਖੂਨ ਤਾਂ ਚੜਾਇਆ ਹੀ ਨਹੀਂ ਤੁਸੀਂ?
ਹਾਂਜੀ, ਹੁਣ ਸਾਹ 'ਤੇ ਥੋੜ੍ਹਾ ਜਿਹਾ ਫਰਕ ਹੈ। ਫਰਕ ਹੈ, ਹਾਂਜੀ। ਨਾ, ਹੁਣ ਨਹੀਂ ਚੜਾਇਆ ਜੀ। ਆ ਚੜਾਇਆ ਦੋ ਤਿੰਨ ਮਹੀਨੇ ਹੋ ਗਏ ਚੜਾਇਆ ਤਾਂ।
ਅੱਛਾ, ਫਿਰ ਜਿਹਦੇ ਡਾਕਟਰ ਕੋਲੋਂ ਖੂਨ ਚੜਾਉਂਦੇ ਹੋਣਗੇ ਤਾਂ ਤੁਹਾਨੂੰ ਫੋਨ ਕਰ ਦੋ ਵੀ ਟਾਈਮ ਹੋ ਗਿਆ, ਖੂਨ ਚੜਾ ਲਓ। ਉਹਨਾਂ ਕੋਲ ਨਹੀਂ ਗਏ?
ਨਾ ਜੀ, ਉਹਨਾਂ ਨੇ ਰੋਪੜ ਚੜਾਇਆ ਜੀ ਸਰਕਾਰੀ 'ਚ।
ਅੱਛਾ, ਜੀ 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 ਜੀ।
ਹਾਂਜੀ ਹਾਂਜੀ।
ਜਿਹੜੇ ਮਾਤਾ ਜੀ ਤੁਹਾਡੇ ਵਰਗੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਘੁੰਮ ਰਹੇ ਨੇ, ਜਿਹੜੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ ਦੇਖ ਰਹੀ ਹੈ ਤੁਹਾਨੂੰ।
ਨਾ ਜੀ, ਸਭ ਨੂੰ ਦੱਸਦੇ ਵੀ ਉੱਥੇ ਠੀਕ ਆ ਅਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦਾ?
ਸਾਨੂੰ ਮੇਰੀ ਲੜਕੀ ਨੇ ਦੱਸਿਆ ਜੀ। ਹਾਂਜੀ, ਉਹਨੇ ਫੋਨ ਪਰ ਦੇਖ ਕੇ ਫਿਰ ਮੈਨੂੰ ਦੱਸਿਆ।
ਅੱਛਾ, ਲੜਕੀ ਨੇ। ਅੱਛਾ ਅੱਛਾ, ਜੀ ਜੀ ਜੀ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸਾਡੇ ਨਾਲ ਇੱਕ ਹੋਰ ਭੈਣ ਜੀ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮਨਜੀਤ ਕੌਰ, ਲੁਧਿਆਣੇ ਤੋਂ।
ਅੱਛਾ, ਕਿੱਥੋਂ ਆਏ ਹੋ? ਲੁਧਿਆਣੇ ਤੋਂ। ਇਹ ਤਾਂ ਲੁਧਿਆਣੇ ਜਾਂਦੇ ਨੇ ਜੀ ਇਤਵਾਰ ਨੂੰ।
ਹਾਂਜੀ, ਠੀਕ ਹੈ। ਫਸਟ ਟਾਈਮ ਮੈਂ ਉੱਥੇ ਗਈ ਹਾਂ, ਅੱਜ ਸੈਕੰਡ ਟਾਈਮ ਇੱਥੇ ਆਈ ਹਾਂ। ਪਿਛਲੇ ਸੰਡੇ ਮੇਰੇ ਕੋਲ ਜਾ ਨਹੀਂ ਹੋਇਆ, ਤਾਂ ਫਿਰ ਮੈਂ ਕਿਹਾ ਮੇਰੇ ਮੈਡੀਸਨ ਖਤਮ ਹੋਣ ਵਾਲੀ ਸੀ, ਤਾਂ ਇੱਥੇ ਆਈ ਹਾਂ।
ਅੱਛਾ, ਕੀ ਪ੍ਰੋਬਲਮ ਸੀ?
ਮੈਨੂੰ ਐਸਿਡਿਟੀ ਦੀ ਪ੍ਰੋਬਲਮ ਆ।
ਐਸਿਡਿਟੀ ਦੀ ਪ੍ਰੋਬਲਮ ਸੀ, ਮਤਲਬ ਤੇਜ਼ਾਬ ਜ਼ਿਆਦਾ ਬਣ ਜਾਂਦਾ।
ਹਾਂਜੀ ਹਾਂਜੀ, ਜਾਂ ਨਾਲ ਉਹ ਤਾਂ ਮੈਨੂੰ ਬਚਪਨ ਤੋਂ ਹੀ ਆ, ਬਹੁਤ ਦੇਰ ਹੋ ਗਈ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ? ਬਚਪਨ ਤੋਂ।
ਹਾਂਜੀ।
ਚਲੋ, ਵੈਸੇ ਤਾਂ ਕਹਿੰਦੇ ਵੀ ਪੁੱਛਣੀ ਨਹੀਂ ਚਾਹੀਦੀ ਤੁਹਾਡੀ ਉਮਰ ਕਿੰਨੀ ਹੈ।
<laughs> ਫਿਫਟੀ ਥ੍ਰੀ।
ਅੱਛਾ, ਤਿਰਵੰਜਾ ਉਮਰ ਹੈ ਤੁਹਾਡੀ, ਮਤਲਬ ਤਰਵੰਜਾ ਸਾਲ ਹੋ ਗਏ ਤੁਹਾਨੂੰ ਇਸ ਬਿਮਾਰੀ ਨਾਲ ਦੋ ਦੋ ਚਾਰ ਚਾਰ ਹੁੰਦੇ।
ਹਾਂਜੀ ਹਾਂਜੀ। ਜੀ, ਪਹਿਲਾਂ ਇੰਨਾ ਕਦੇ ਯਾਨੀ ਕਿ ਮੈਨੂੰ ਵੈਸੇ ਮੈਂ ਖਾਣ ਪੀਣ 'ਚ ਪਰਹੇਜ਼ ਰੱਖਦੀ ਹਾਂ, ਬਾਹਰਲਾ ਖਾਂਦੀ ਨਹੀਂ ਤੇ ਪਰਹੇਜ਼ ਨਾਲ ਹੀ ਚੱਲੀ ਗਈ ਹਾਂ।
ਹੂੰ ਹੂੰ
ਵੈਸੇ ਔਰ ਐਲੋਪੈਥਿਕ ਮੈਂ ਜ਼ਿਆਦਾ ਖਾਂਦੀ ਨਹੀਂ ਦਵਾਈਆਂ।
ਅੱਛਾ ਜੀ,
ਦੋ ਕੁ ਵਾਰ ਟਰੀਟਮੈਂਟ ਕਰਵਾਇਆ, ਇੰਡੋਸਕੋਪੀ ਵਗੈਰਾ ਵੀ ਹੋਈ ਆ ਤੇ ਉਹ 'ਚ ਵੀ ਕੁਛ ਨਹੀਂ ਇੱਦਾਂ ਨਹੀਂ ਕੋਈ ਆਇਆ ਵੀ ਕੋਈ ਅਲਸਰ ਹੋਵੇ ਜਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਹੂੰ, ਅੱਛਾ
ਪਰ ਇਹ ਆ ਨਾ, ਐਲੋਪੈਥਿਕ ਖਾਂਦੇ ਆ ਤਾਂ ਠੀਕ ਆ, ਫਿਰ ਉਹੀ ਹਾਲ ਆ।
ਅੱਛਾ
ਉਹਦੇ ਨਾਲ ਚੰਗਾ ਮੈਂ ਪਰਹੇਜ਼ ਹੀ ਕਰਦੀ ਰਹੀ ਹਾਂ। ਫਿਰ ਹੁਣ ਤੁਹਾਡੀ ਵੀ ਵੀਡੀਓ ਦੇਖ ਕੇ ਮੈਨੂੰ ਪਤਾ ਲੱਗਿਆ।
ਅੱਛਾ ਅੱਛਾ।
ਪਹਿਲਾਂ ਦੁਗਰੀ ਲੱਭਦੇ ਲੱਭਦੇ ਗਏ ਆ, ਹੁਣ ਅੱਜ ਇੱਧਰ ਆ ਗਈ ਆ।
ਫਰਕ ਕਿੰਨਾ ਕੁ ਪਿਆ ਤੁਹਾਨੂੰ?
ਹਲੇ ਮੈਂ ਸੈਕੰਡ ਟਾਈਮ ਆਈ ਆ, ਹਲੇ ਪੰਦਰਾਂ ਦਿਨ ਦੀ ਦਵਾਈ ਖਾਧੀ ਆ।
ਪੰਦਰਾਂ ਦਿਨ ਚ ਕੁਛ ਲੱਗਿਆ?
ਲੱਗ ਰਿਹਾ, ਕੁਛ ਤਾਂ ਲੱਗ ਰਿਹਾ ਜੀ, ਕੁਛ ਤਾਂ ਲੱਗ ਰਿਹਾ ਹੈ।
ਮਤਲਬ ਸੰਕੇਤ ਤਾਂ ਲੱਗ ਰਹੇ ਨੇ ਵੀ ਠੀਕ ਹੋ ਜਾਓਗੇ। ਨਹੀਂ, ਤਰਵੰਜਾ ਸਾਲ ਵੀ ਬਹੁਤ ਹੁੰਦੇ ਨੇ।
ਹਾਂਜੀ ਹਾਂਜੀ।
ਹੋਰ ਤੁਸੀਂ ਦੱਸ ਰਹੇ ਸੀ ਸੈਟਿਕਾ ਦੀ ਵੀ ਪ੍ਰੋਬਲਮ?
ਹਾਂਜੀ, ਸ਼ਿਆਟਿਕਾ ਦੀ ਹੋ ਗਈ ਸੀ। ਉਹ ਤਾਂ ਹੁਣ ਦੱਸਿਆ ਸੀ, ਪਹਿਲੀ ਵਾਰ ਆਏ ਆ ਡਾਕਟਰ ਸਾਹਿਬ ਨੂੰ।
ਜੀ ਜੀ ਜੀ।
ਵੈਸੇ ਉਹ ਤਾਂ ਉਹ ਵੀ ਥੋੜਾ ਠੀਕ ਆ ਹੁਣ ਤਾਂ।
ਹੂੰ
ਉਹਦੇ ਲਈ ਵੀ ਮੈਂ ਦਵਾਈਆਂ ਨਹੀਂ ਖਾਧੀਆਂ,
ਇਸੇ ਤਰੀਕੇ ਨਾਲ ਪਰਹੇਜ਼ ਹੀ ਕਰਦੇ ਹੋ।
ਪਰਹੇਜ਼ ਕੀਤਾ ਤੇ ਮਾਲਿਸ਼ ਵਗੈਰਾ ਕਰਾ ਕੇ ਉਹਦੇ ਨਾਲ ਠੀਕ ਹੋ ਗਏ।
ਜੀ ਜੀ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸਾਡੇ ਨਾਲ ਇੱਕ ਹੋਰ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਣਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ amritsar ਤੋਂ ਆਏ ਹਾਂ।
amritsar ਤੋਂ ਆਏ ਹੋ। ਸਵੇਰੇ ਸਵੇਰੇ ਬੜੀ ਵਾਟ ਖਿੱਚੀ ਹੈ ਠੰਡ 'ਚ। amritsar ਤਾਂ ਨਾਲੇ ਕਹਿੰਦੇ ਜੀ ਇਹ ਤੋਂ ਵੱਧ ਠੰਡ ਹੈ ਜਿੰਨੀ ਇੱਧਰ ਹੈ।
ਹਾਂਜੀ ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਡਿਸਕ ਦੀ ਪ੍ਰੋਬਲਮ ਹੈ।
ਡਿਸਕ ਦੀ ਪ੍ਰੋਬਲਮ ਲੈ ਕੇ ਆਏ ਹੋ। ਕਿੰਨਾ ਟਾਈਮ ਹੋ ਗਿਆ?
ਇਹ ਮੈਨੂੰ ਡਿਸਕ ਦੀ ਪ੍ਰੋਬਲਮ ਚੌਵੀ ਕੁ ਸਾਲ ਹੋ ਗਏ ਹੈ।
ਚੌਵੀ ਸਾਲ। ਅੱਛਾ, amritsar ਤਾਂ ਬਹੁਤ ਵੱਡੇ ਵੱਡੇ ਹਸਪਤਾਲ ਨੇ ਮਾਤਾ ਜੀ, ਦਿਖਾਇਆ ਨਹੀਂ ਕਿਸੇ ਨੂੰ?
ਆਇਆ ਆਪਰੇਸ਼ਨ ਦੱਸਦੇ ਆ।
ਸਾਰੇ ਕਹਿੰਦੇ ਨੇ ਵੀ ਆਪਰੇਸ਼ਨ ਹੋਊ।
ਹਾਂਜੀ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ ਅੱਜ?
ਅੱਜ ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ ਹੋ, ਤੁਹਾਨੂੰ ਲੱਗਦਾ ਕਿ ਆਪਰੇਸ਼ਨ ਬਚ ਜੂਗਾ ਇੱਥੋਂ?
ਹਾਂਜੀ।
ਜੀ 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 ਤੁਸੀਂ ਸੋ ਇਹ ਤਸਵੀਰਾਂ ਹੈਗੀਆਂ ਨੇ, ਤਜਰਬੇ ਹੈਗੇ ਨੇ ਜਿਹੜੇ ਅਸੀਂ ਲੋਕਾਂ ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਹੋਰ ਵੀ ਇੱਥੇ ਲੋਕ ਹੈਗੇ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਲਈ ਅ, ਰਾਜ਼ੀ ਹੋਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ, ਕਿੱਥੋਂ ਆਏ ਹੋ?
ਮੈਂ ਜੀ ਅਨੰਦਪੁਰ ਸਾਹਿਬ ਤੋਂ।
ਕੀ ਸੋਚ ਰਹੇ ਹੋ ਖੜੇ ਇਕੱਲੇ ਹੀ?
ਤੁਹਾਡੇ ਬਾਰੇ ਸੋਚ ਰਹੇ।
ਅੱਛਾ ਅੱਛਾ ਅੱਛਾ, ਕੀ ਚੱਲ ਰਿਹਾ, ਕੀ ਸੋਚ?
ਹਾਂਜੀ, ਮੈਂ ਤੁਹਾਡਾ ਜਿਹੜਾ ਸਿਸਟਮ ਹੈ ਨਾ, ਲੋਕਾਂ ਨੂੰ ਸੱਚ ਵੱਲ ਜਾ ਰਹੇ ਤੁਸੀਂ, ਸੱਚਾਈ ਵੱਲ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ ਜੀ
ਦੂਏ ਜਿਹੜਾ ਵਪਾਰੀ ਹੈ ਉਹਨਾਂ ਵੱਲ ਜਾ ਰਹੇ ਤੁਸੀਂ, ਵਪਾਰੀ ਬਹੁਤ ਹੋ ਗਏ।
ਜੀ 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 ਜੀ
ਸਤਯੁਗੀ ਡਾਕਟਰ ਘੱਟ ਹੈ, ਕਲਯੁਗੀ ਜ਼ਿਆਦਾ ਵੱਢਣ ਵਾਲੇ, ਬਹੁਤ ਬੁਰਾ ਹਾਲ ਹੈ।
ਹੂੰ ਹੂੰ ਜੀ ਜੀ ਸਾਡੀ ਤਾਂ ਕੋਸ਼ਿਸ਼ ਇਹੀ ਹੈ ਕਿ, ਕਿਉਂਕਿ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਕਿ ਸਾਡੇ ਮੁਲਕ ਦੇ ਵਿੱਚ ਗਰੀਬ ਹੋਣ ਵਾਸਤੇ, ਮਜਬੂਰ ਹੋਣ ਵਾਸਤੇ ਸਿਰਫ ਇੱਕ ਬਿਮਾਰੀ ਬਹੁਤ ਹੈ।
ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਇੱਥੇ ਕਿਵੇਂ ਪਹੁੰਚੇ ਹੋ?
ਮੇਰੇ ਗਲੇ 'ਚ ਪ੍ਰੋਬਲਮ ਹੈ ਜੀ, ਬੋਲਣ ਦੀ ਸਮੱਸਿਆ, ਹੋਰ ਕੋਈ ਦਿੱਕਤ ਨਹੀਂ, ਕੋਈ ਖਾਣੇ ਦੀ ਨਹੀਂ, ਮੈਨੂੰ ਫਰਕ ਹੈ।
ਅੱਛਾ, ਗਲੇ 'ਚ ਪ੍ਰੋਬਲਮ। ਅੱਛਾ, ਹੂੰ
ਪਰ ਕਈ ਵਾਰ ਦਵਾਈ
ਨਹੀਂ, ਹੁਣ ਤਾਂ ਤੁਹਾਡੀ ਗੱਲ ਸਾਰੀ ਸਾਫ਼ ਸਾਫ਼, ਮੈਨੂੰ ਤਾਂ ਲੱਗਿਆ ਕਿਤੇ ਗਲਾ ਤੁਹਾਡਾ ਬੈਠਿਆ ਹੋਇਆ ਵੈਸੇ ਹੈ।
ਬਿਲਕੁਲ ਆਵਾਜ਼ ਬੰਦ ਸੀ।
ਬਿਲਕੁਲ ਬੰਦ ਸੀ।
ਹਾਂਜੀ, ਮੈਂ ਫਿਰ ਕਮਰਸ਼ੀਅਲ ਡਾਕਟਰਾਂ ਕੋਲ ਵੀ ਘੁੰਮਿਆ ਬਹੁਤ, ਈ ਐਨ ਟੀ ਵਾਲਿਆਂ ਕੋਲ।
ਅੱਛਾ, ਕਮਰਸ਼ੀਅਲ ਡਾਕਟਰ।
ਹਾਂਜੀ, ਕਹਿੰਦੇ ਤੇ ਤਾਂ ਕੈਂਸਰ ਹੈ।
ਅੱਛਾ।
ਮੈਂ ਮੈਨੂੰ ਨਹੀਂ ਹੈ ਕੈਂਸਰ।
ਹੂੰ
ਪਹਿਲਾਂ ਉਹ ਇੱਦਾਂ ਭਰਮਾਉਂਦੇ ਨਾ, ਤੇਰੇ ਨਾਲ ਕੌਣ ਆਇਆ ਵਾ, ਬੁਲਾ ਉਹਨੂੰ।
ਹੂੰ ਹੂੰ
ਮੈਂ ਯਾਰ ਬਿਮਾਰ ਮੈਂ, ਮਰੀਜ਼ ਮੈਂ, ਮੇਰੀ ਪ੍ਰੋਬਲਮ ਮੈਨੂੰ ਦੱਸੋ ਵੀ ਕਿਆ ਹੈ।
ਹੂੰ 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 ਹੂੰ
ਇਹ ਕਹਿੰਦੇ ਤੈਨੂੰ ਕੈਂਸਰ ਹੈ। ਮੈਂ ਮੈਨੂੰ ਨਹੀਂ ਹੈ।
ਅੱਛਾ।
ਤਿੰਨ ਸਾਲ ਹੋ ਗਏ, ਸੁਣ ਮੇਰੀ ਗੱਲ, ਤਿੰਨ ਡਾਕਟਰਾਂ ਕੋਲ ਗਿਆ ਮੈਂ, ਉਹਨਾਂ ਨੇ ਇਹੀ ਕਿਹਾ ਮੈਨੂੰ ਵੀ ਤੈਨੂੰ ਕੈਂਸਰ ਹੈ।
ਜੀ ਜੀ। ਅੱਛਾ
ਮੈਂ ਮੈਨੂੰ ਨਹੀਂ ਕੈਂਸਰ।
ਅੱਛਾ।
ਹੁਣ ਤੁਸੀਂ ਦੱਸੋ, ਜੇ ਤਿੰਨ ਸਾਲ ਦਾ ਕੈਂਸਰ ਹੋਵੇ ਤਾਂ ਮੈਂ ਬਚਣ ਦਾ ਹੁਣ ਤੱਕ
ਜੀ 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 ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਜੀ ਇਹ। ਹੂੰ ਹੂੰ ਹੂੰ
ਠੀਕ ਨੀ ਗੱਲ। ਮੈਂ ਚਾਹੁੰਦਾ ਤਾਂ ਵੀ ਮੈਂ ਵੀ ਤੁਹਾਡੇ ਨਾਲ ਗੱਲ ਕਰਾਂ, ਅੱਜ ਹੋ ਗਈ ਸਾਡੀ।
ਹੂੰ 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 ਜੀ ਜੀ, ਚਲੋ ਪਰਮਾਤਮਾ ਮੇਲ ਕਰਾਉਂਦਾ ਜੀ।
ਫਿਰ ਮੈਂ ਇੱਥੇ ਆਇਆ, ਪਤਾ ਲੱਗਿਆ ਤੁਹਾਡੀ ਦੇਖ ਕੇ ਨਾ, ਇਹਨਾਂ ਨੇ ਮੇਰੀ ਨਬਜ਼ ਦੇਖੀ, ਇਹ ਕਹਿੰਦੇ ਤੈਨੂੰ ਵੀ ਪੰਦਰਾਂ ਦਿਨ ਚ ਰਿਜ਼ਲਟ ਆ ਜਾਊਗਾ, ਪੰਦਰਾਂ ਦਿਨ ਚ ਪਤਾ ਲੱਗ ਜਾਣ।
ਜੀ ਜੀ ਜੀ। ਅੱਛਾ ਜੀ,
ਮੈਨੂੰ ਫਰਕ ਪੈ ਗਿਆ,
ਪੰਦਰਾਂ ਦਿਨਾਂ ਚ ਹੀ?
ਥੋੜਾ ਫਰਕ ਪੈ ਗਿਆ, ਲੱਗ ਕੇ ਪਤਾ ਲੱਗਣ ਵੀ ਚੱਲ ਪਈ ਗੱਡੀ।
ਅੱਛਾ,
ਇਹ ਪਿਛਲੇ ਮਹੀਨੇ ਥੋੜਾ ਅਪਸੈਟ ਹੋ ਗਿਆ, ਪਤਾ ਨਹੀਂ ਖਾਣ ਪੀਣ ਕਰਕੇ ਹੋ ਗਿਆ। ਇਹ ਆਵਾਜ਼ ਮੇਰੀ ਬਿਲਕੁਲ ਠੀਕ ਹੋ ਗਈ ਸੀ।
ਬਿਲਕੁਲ ਠੀਕ ਹੋ ਗਈ।
ਹਾਂਜੀ ਹਾਂਜੀ।
ਕੀ ਬਾਤ ਹੈ। ਹੂੰ ਫਿਰ ਅਸੀਂ ਪਰਹੇਜ਼ ਛੱਡ ਦਿੰਦੇ ਹਾਂ ਨਾ, ਸਾਡੀ ਫਿਤਰਤ ਵੀ ਇਹੀ ਹੈ।
ਸੋ ਤੁਸੀਂ ਆਪਣਾ ਕੰਮ ਉਹ ਵਿਆਹ 'ਚ ਹੋ ਜਾਂਦਾ, ਉੱਥੇ ਪੰਗਾ ਪੈ ਜਾਂਦਾ ਵਿਆਹ 'ਚ।
ਅੱਛਾ, ਤੇ ਵਿਆਹ ਤੇ ਫਿਰ ਕੰਟਰੋਲ ਕਰੋ।
ਮੈਂ ਜ਼ਿਆਦਾ ਤਾਂ ਨਹੀਂ ਖਾਈਦਾ, ਪਰ ਵੀ ਚੱਲ ਬੰਦਾ ਕਹਿੰਦਾ ਯਾਰ ਮਾੜਾ ਲੈ ਲੈਂਦੇ, ਚਲੋ ਕੋਈ ਗੱਲ
ਹੂੰ ਹੂੰ ਅੱਛਾ ਅੱਛਾ ਅੱਛਾ।
ਹਾਂ
ਤੇ ਕਿੰਨੇ ਸਾਲ ਬਾਅਦ ਤੁਹਾਨੂੰ ਆਪਣੀ ਆਵਾਜ਼ ਸੁਣੀ ਸੀ ਬਾਪੂ ਜੀ? ਬਹੁਤ ਵੱਡੀ ਗੱਲ ਹੈ।
ਹਾਂ, ਤਿੰਨ ਸਾਲ ਹੀ ਹੋ ਗਏ ਸਮਝ ਲਓ। ਉਹ ਮੈਂ ਲੱਗਣਾ, ਮੈਨੂੰ ਲੱਗਦਾ ਵੀ ਮੈਂ ਬੋਲਦਾ ਹੈ, ਤੁਹਾਨੂੰ ਆਵਾਜ਼ ਨਹੀਂ ਆਣੀ।
ਹੂੰ ਅੱਛਾ,
ਸੁਣਨੇ ਵਾਲੇ ਨੂੰ ਨਾ ਉਹਨੂੰ ਆਵਾਜ਼ ਨਹੀਂ ਪਤਾ।
ਮਤਲਬ ਹੁਣ ਤੇ ਤੁਹਾਡੀ ਸਾਰੀ ਆਵਾਜ਼ ਬਿਲਕੁਲ ਮੈਨੂੰ ਕਲੀਅਰ ਆ ਰਹੀ ਹੈ, ਸਭ ਕੁਝ ਠੀਕ ਹੈ। ਮੈਨੂੰ ਤਾਂ ਮੈਨੂੰ ਤਾਂ ਇਹ ਲੱਗਦਾ ਵੀ ਹਲਕਾ ਜਿਹਾ ਗਲਾ ਜਿਹਾ ਬੈਠਾ ਹੋਇਆ ਹੋਊਗਾ ਬਾਪੂ ਦਾ। ਅੱਛਾ,
ਬਾਅਦ ਚ ਗੱਲ ਉੱਠਦੇ ਮੈਂ ਮੈਂ ਉਹਨਾਂ ਉਹਨਾਂ ਕੋਲ ਗਿਆ ਨਹੀਂ ਮੁੜ ਕੇ ਫਿਰ ਮੈਂ।
ਮੁੜ ਕੇ ਗਏ।
ਜਿਹਨੇ ਮੈਨੂੰ ਕਿਹਾ ਤਾਂ ਨਾ ਮੈਂ ਤੈਨੂੰ ਕੈਂਸਰ ਹੈ, ਮੈਂ ਗਿਆ ਨਹੀਂ।
ਹੂੰ, ਚਲੋ ਆ ਵੀਡੀਓ ਦੇਖ ਲੈਣਗੇ ਤੁਹਾਡੀ ਉਹ।
ਨਹੀਂ, ਮੈਂ ਫਿਰ ਮੈਂ ਦੱਸੂਗਾ ਉਹਨਾਂ ਨੂੰ ਦੁਬਾਰਾ ਜਾ ਕੇ ਵੀ ਠੀਕ ਠੀਕ ਹੋ ਗਏ ਫਿਰ ਜਾਊਂਗਾ।
ਜੀ ਜੀ ਜੀ, ਚਲੋ ਪਰਹੇਜ਼ ਜ਼ਰੂਰ ਰੱਖੋ ਤੁਸੀਂ। ਜੀ
ਤੁਸੀਂ ਤੁਹਾਡਾ ਧੰਨਵਾਦ ਹੈ।
ਜੀ, ਬਹੁਤ ਸ਼ੁਕਰੀਆ, ਬਹੁਤ।
ਆਪਣੀ ਮੁਹਿੰਮ ਹੈ ਜਿਹੜੀ, ਆਪਣੀ ਮੁਹਿੰਮ ਜਾਰੀ ਰੱਖੋ, ਉੱਪਰ ਵਾਲਾ ਦੇਖਦਾ ਸਭ ਕੁਛ।
ਜੀ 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 ਜੀ, ਬਿਲਕੁਲ ਦੇਖਦੇ ਜੀ, ਬਿਲਕੁਲ ਦੇਖਦੇ। ਅਸੀਂ ਹਰ ਵੀਡੀਓ ਦੇ ਵਿੱਚ ਇਹੀ ਸੋਚ ਕੇ ਕਰਦੇ ਹਾਂ ਕਿ ਸਾਡੀ ਹਰ ਮੂਮੈਂਟ ਨੂੰ ਉਹ ਕੈਪਚਰ ਕਰ ਰਿਹਾ।
ਇਹ ਡਾਕਟਰ ਸਾਹਿਬ ਹੈ ਬਿਲਕੁਲ ਇਮਾਨਦਾਰ, ਕੋਈ ਇਹ ਨਹੀਂ ਹੈ ਮਤਲਬ ਭਰਮਾਂ ਵਾਲਾ ਗੱਲ ਨਹੀਂ ਹੈ ਨਾ, ਪਰ ਸਿੱਧੀ ਮੇਰੇ ਪਰ ਵੋਟਾਂ ਦੇਖਦੇ ਨਹੀਂ ਹੈ,
ਹੂੰ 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 ਸਾਫ਼ ਸਪਸ਼ਟ ਗੱਲ ਦੱਸ ਦਿੰਦਾ। ਰਿਪੋਰਟ ਹੀ ਨਹੀਂ ਦੇਖਦੇ।
ਲੋੜ ਨਹੀਂ ਹੈ, ਨਬਜ ਲਿਆ ਉਹਨੇ ਬਸ।
ਅੱਛਾ ਅੱਛਾ, ਤੁਹਾਨੂੰ ਠੀਕ ਦੱਸਿਆ ਸੀ ਇਹਨਾਂ ਨੇ ਜੋ ਦੱਸਿਆ ਨਬਜ਼ ਦੇਖ ਕੇ?
ਹਾਂਜੀ,
ਜੀ ਜੀ। ਸੋ ਤੁਸੀਂ ਦੇਖੋ, ਬਾਪੂ ਜੀ ਦਾ ਕਹਿਣਾ ਹੈ ਕਿ ਪਿਛਲੇ ਤਿੰਨ ਸਾਲ ਤੋਂ ਉਹਨਾਂ ਨੇ ਆਪਣੀ ਆਵਾਜ਼ ਨਹੀਂ ਸੀ ਸੁਣੀ। ਪੰਦਰਾਂ ਦਿਨ ਪਹਿਲਾਂ ਤੱਕ ਉਹ ਬਿਲਕੁਲ ਠੀਕ ਹੋ ਗਏ ਸੀ ਕਿ ਵਿਆਹ ਦੇ ਵਿੱਚ ਫਿਰ ਵੱਧ ਪਰਹੇਜ਼ੀ ਹੋਈ ਤੇ ਫਿਰ ਉਹੀ ਸਿਚੁਏਸ਼ਨ ਹੈ ਜਿਹੜੀ ਉਹ ਪਹੁੰਚ ਗਈ। ਤੇ ਹੁਣ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਬਾਪੂ ਜੀ ਫਿਰ ਗੀਤ ਸੁਣਾਂਗੇ ਅਸੀਂ ਜਦੋਂ ਅਗਲੀ ਵਾਰ ਤੁਸੀਂ ਆਏ। ਤੁਹਾਡੇ ਗੁਰਬਾਣੀ ਸੁਣਾ ਦਿਓ।
ਗੁਰਬਾਣੀ ਗੁਰ ਗੁਰਬਾਣੀ ਸੁਣਾਓ।
ਹਾਂ, ਗੁਰਬਾਣੀ ਸੁਣਾ ਦਿਓ। ਠੀਕ ਹੈ, ਤੇ ਪਰਮਾਤਮਾ ਅਸੀਂ ਵੀ ਇਹੀ ਅਰਦਾਸ ਕਰਦੇ ਤੁਸੀਂ ਬਿਲਕੁਲ ਠੀਕ ਹੋ ਜਾਓ।
ਠੀਕ ਹੈ ਜੀ।
ਜੀ ਜੀ। ਤੇ ਜਿਹੜਾ ਕਮਰਸ਼ੀਅਲ ਡਾਕਟਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਤੁਹਾਨੂੰ ਇੱਕ ਅੱਧ ਸ਼ਬਦ ਬੜਾ ਵਧੀਆ ਦਿੱਤਾ ਹੈ ਕਮਰਸ਼ੀਅਲ ਡਾਕਟਰ, ਤੇ ਉਹਨਾਂ ਤੋਂ ਤੁਹਾਡਾ ਅਸੀਂ ਜਿਹੜਾ ਹੋਰ ਲੋਕਾਂ ਦਾ ਵੀ ਖਹਿੜਾ ਛੁਡਾ ਦੇ।
ਪਰ ਗੱਲ ਪਤਾ ਕਿਆ ਜੀ, ਇੱਕ ਟੈਸਟ ਲਿਖਿਆ ਫਿਰ ਤਾਂ ਪੂਰੀ ਪਰਚੀ ਭਰ ਦਿੰਦੇ, ਟੈਸਟ ਇਹ ਵੀ ਲਿਆ, ਇਹ ਵੀ ਲਿਆ, ਇਹ ਵੀ ਲਿਆ।
ਹੂੰ ਹੂੰ
ਉਹਨਾਂ ਨਾਲ ਫੇਰ ਮਿਲਾਪ ਹੁੰਦਾ ਇਹਨਾਂ ਦਾ, ਉਹ ਪੈਸੇ ਦੇਣ ਆਉਂਦੇ, ਮੇਰੇ ਸਾਹਮਣੇ ਆਏ ਪੈਸੇ ਦੇਣ।
ਹੂੰ ਅੱਛਾ।
ਉਹਨਾਂ ਜਿਹੜਾ ਕੰਪਿਊਟਰ ਦਾ ਨਾ ਡਾਕਟਰ ਬਾਹਰ ਤੇ ਆ, ਕਹਿੰਦਾ ਜੀ ਪੈਸੇ ਦੇ ਕੇ ਫਲਾਣੇ ਬੰਦੇ ਅਲਟਰਾਸਾਊਂਡ ਵਾਲੇ ਦੂਏ ਇਹ ਪੈਸੇ ਦੇ ਕੇ ਦੱਸੋ।
ਹੂੰ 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 ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਗੱਲਬਾਤ ਕਰਨ ਵਾਸਤੇ। ਸੋ ਸਾਡੇ ਨਾਲ ਇੱਕ ਹੋਰ ਬਾਈ ਜੀ ਵੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਦਇਆ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਹਿਮਾਚਲ ਤੋਂ ਆਏ ਜੀ।
ਹਿਮਾਚਲ ਤੋਂ ਆਏ ਹੋ?
ਹਾਂਜੀ ਹਾਂਜੀ।
ਕੀ ਗੱਲ ਜੀ?
ਇਹ ਮੈਨੂੰ ਗੈਸਟ੍ਰਿਕ ਦੀ ਪ੍ਰੋਬਲਮ ਹੈ।
ਗੈਸਟ੍ਰਿਕ ਪ੍ਰੋਬਲਮ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਬਾਪੂ ਜੀ ਨਾਲ ਆਏ ਹੋ? ਪਹਿਲੀ ਵਾਰ ਆਏ ਹੋ?
ਨਹੀਂ, ਸੈਕਿੰਡ ਟਾਈਮ।
ਸੈਕਿੰਡ ਟਾਈਮ ਆਏ ਹੋ? ਨਹੀਂ, ਪਹਾੜਾਂ 'ਚ ਤਾਂ ਕਹਿੰਦੇ ਜੀ ਬੜੇ ਵਧੀਆ vaid ਬੈਠੇ ਨੇ, ਤੁਸੀਂ ਪਹਾੜਾਂ 'ਚੋਂ ਹੇਠਾਂ ਨੂੰ ਆ ਗਏ।
ਇਹ ਤਾਂ ਜੀ ਕੋਈ ਪਤਾ ਨਹੀਂ ਚੱਲਦਾ, ਅੱਜ ਕੱਲ੍ਹ ਬਿਮਾਰੀਆਂ ਇੰਨੀਆਂ ਇਹ ਹੋ ਗਈਆਂ ਵਾ ਜੀ।
ਅੱਛਾ ਅੱਛਾ, ਹਿਮਾਚਲ 'ਚੋਂ ਕਿੱਥੋਂ?
ਹਾਂਜੀ। ਮੈਂ ਨਾਲਾਗੜ੍ਹੋਂ ਬਿਲੋਂਗ ਕਰਦਾ ਜੀ।
ਅੱਛਾ, ਨਾਲਾਗੜ੍ਹ ਤੋਂ ਆਏ ਹੋ, ਫਿਰ ਤਾਂ ਗੁਆਂਢ 'ਚ ਹੀ ਆਏ ਹੋ ਸਾਡੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ। ਤੇ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਨਹੀਂ, ਮੈਂ ਸੈਕਿੰਡ ਟਾਈਮ 'ਚ ਆਇਆ।
ਪਹਿਲੀ ਵਾਰ 'ਚ ਕਿੰਨਾ ਫਰਕ ਪਿਆ ਤੁਹਾਨੂੰ? ਇਮਾਨਦਾਰੀ ਨਾਲ ਦੱਸਿਓ, ਇਹ ਨਹੀਂ ਹੈਗਾ ਵੀ ਆਪਾਂ ਡਾਕਟਰ ਦੇ ਖੜੇ ਆ ਤੇ ਅਸੀਂ ਕੋਈ ਗੱਲ ਵਧਾ ਚੜਾ ਕੇ ਦੱਸਦੇ। ਕਿਉਂ ਬਾਪੂ ਜੀ?
ਦੇਖੋ, ਇਹ ਮੇਰੀ ਪ੍ਰੋਬਲਮ ਵੀ ਬਹੁਤ ਲੰਬੀ ਹੈ ਜੀ।
ਅੱਛਾ ਅੱਛਾ,
ਹਾਂਜੀ ਹਾਂਜੀ। ਮੈਂ ਪੀ ਜੀ ਆਈ ਤੋਂ ਤਿੰਨ ਸਾਲ ਦਵਾਈ ਖਾਧੀ ਹੈ ਜੀ।
ਤਿੰਨ ਸਾਲ ਗੈਸਟ੍ਰਿਕ ਦੀ?
ਹਾਂਜੀ, ਮੇਰੇ ਅਲਸਰ ਹੋ ਗਿਆ ਜੀ।
ਅੱਛਾ, ਅਲਸਰ ਅਲਸਰ ਹੋ ਗਿਆ ਸੀ।
ਹਾਂਜੀ, ਆਈ ਬੀ ਐਸ ਪ੍ਰੋਬਲਮ ਹੈ।
ਅੱਛਾ, ਆਈ ਬੀ ਐਸ ਪ੍ਰੋਬਲਮ ਸੀ। ਤੇ ਫਿਰ ਜਦੋਂ ਤੁਸੀਂ ਇੱਥੋਂ ਮੈਡੀਸਨ ਲੈ ਕੇ ਗਏ, ਖਾਧੀ, ਨਾਲ ਦੀ ਨਾਲ ਫਰਕ ਪਿਆ ਜਾਂ ਥੋੜਾ ਟਾਈਮ ਰੁਕ ਕੇ?
ਹਾਂਜੀ ਹਾਂਜੀ। ਨਹੀਂ ਨਹੀਂ, ਅਜੇ ਮੈਨੂੰ ਕੁਛ ਅਜੇ ਮੂਵਮੈਂਟ ਵੈਸੇ ਹੋ ਰਿਹਾ ਹੈ। ਦੇਖੋ ਕੀ ਕੀ ਰਿਜ਼ਲਟ ਹੈ ਇਹਦਾ।
ਮਤਲਬ ਫੀਲ ਫੀਲ ਹੋ ਰਿਹਾ?
ਹਾਂਜੀ ਹਾਂਜੀ, ਟਾਈਮ ਲੱਗੇਗਾ ਨਾ ਜੀ।
ਅੱਛਾ ਅੱਛਾ ਅੱਛਾ, ਮਤਲਬ ਪੁਰਾਣੀ ਪ੍ਰੋਬਲਮ ਵੀ ਪੁਰਾਣੀ ਹੋਊਗੀ ਤੁਹਾਨੂੰ।
ਹਾਂਜੀ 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 ਹਾਂਜੀ।
ਜੀ,
ਹਾਂ, ਕਾਫੀ ਟਾਈਮ ਹੋ ਗਿਆ ਵੈਸੇ।
ਤੇ ਬਾਪੂ ਜੀ ਦੀ ਜਿੰਨੀ ਗੱਲ ਹੁਣ ਤੁਹਾਨੂੰ ਸੁਣਦੀ ਹੈ, ਪਹਿਲਾਂ ਇੰਨੀ ਸੁਣਦੀ ਸੀ? ਤੁਹਾਡੇ ਤਾਂ ਚਾਚਾ ਜੀ ਨੇ।
ਹਾਂ, ਹਾਂਜੀ ਹਾਂਜੀ ਹਾਂਜੀ।
ਸੁਣਦੀ ਸੀ ਪਹਿਲਾਂ ਜਿੰਨੀ ਇੰਨੀ ਬੋਲਦੇ ਨੇ?
ਨਹੀਂ ਨਹੀਂ, ਹੁਣ ਵੈਸੇ ਕਾਫੀ ਸੁਣਦੀ ਹੈ।
ਕਾਫੀ ਸੁਣਦੀ ਹੈ। ਮਤਲਬ ਬਾਪੂ ਜੀ ਤਾਂ ਕਹਿੰਦੇ ਸੀ ਪਹਿਲਾਂ ਵੀ ਮੈਨੂੰ, ਮੈਂ ਬੋਲਦਾ ਸੀ, ਮੈਨੂੰ ਲੱਗਦਾ ਸੀ ਮੈਂ ਬੋਲਦਾ, ਪਰ ਲੋਕਾਂ ਨੂੰ ਆਵਾਜ਼ ਨਹੀਂ ਸੀ ਸੁਣਦੀ।
ਨਹੀਂ ਨਹੀਂ ਸੁਣਦੀ।
ਇਹੀ ਸੀ, ਇਹੀ ਗੱਲ ਸੀ।
ਹਾਂਜੀ, ਰੀਅਲ ਹੈ।
ਅੱਛਾ, ਕਮਾਲ ਹੈ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਤੁਹਾਡਾ ਸਾਰਿਆਂ ਦਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ। ਜਵਾਨ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਜਵਾਨ, ਜਿਹੜੇ ਉਮਰ ਦਰਾਜ਼ ਲੋਕ ਸਾਰੇ ਇੱਥੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਹੁਤ ਸਾਰੀਆਂ ਪ੍ਰੋਬਲਮ ਹੈਗੀ ਆ ਜਿਹਦਾ ਹੱਲ ਹੈਗਾ ਇੱਥੇ ਡਾਕਟਰ ਜਗਰੂਪ ਸਿੰਘ ਭੰਗੂ ਕੁਦਰਤੀ ਢੰਗ ਨਾਲ ਜਿਹੜਾ ਇੱਥੇ ਕਰਦੇ ਨੇ। ਔਰ ਲੋਕਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਦੀਆਂ ਇੱਥੇ ਆ ਕੇ ਦੂਰ ਹੋਈਆਂ ਨੇ। ਇੱਕ ਵਾਰ ਤੁਹਾਨੂੰ ਬਾਹਰ ਦਾ ਮਾਹੌਲ ਵੀ ਅਸੀਂ ਦਿਖਾ ਦਿੰਦੇ ਹਾਂ। ਸਵੇਰ ਤੋਂ ਹੀ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਇੱਥੇ ਆਉਣਾ ਸ਼ੁਰੂ ਕਰ ਦਿੰਦੇ ਨੇ। ਕੋਈ amritsar ਤੋਂ ਆ ਰਿਹਾ ਹੈ, ਕੋਈ ਬਠਿੰਡੇ ਤੋਂ ਆ ਰਿਹਾ ਹੈ, ਕੋਈ ਹਿਮਾਚਲ ਪ੍ਰਦੇਸ਼ ਤੋਂ ਆ ਰਿਹਾ ਹੈ। ਵੱਡੀ ਗਿਣਤੀ 'ਚ ਕਾਰਾਂ, ਗੱਡੀਆਂ ਤੇ ਲੋਕ ਸਵਾਰ ਹੋ ਕੇ ਇੱਥੇ ਜਿਹੜਾ ਉਹ ਆ ਰਹੇ ਨੇ। ਕੁਛ ਕੁ ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਗੁਰਦੀਪ,
ਅੱਛਾ, ਕਿੱਥੋਂ ਆਏ ਹੋ?
ਮੋਗੇ ਤੋਂ।
ਬੜਾ ਸੋਹਣਾ ਕੁੜਤਾ ਪਜਾਮਾ ਬੜਾ ਸੋਹਣਾ ਪਾਇਆ ਤੁਸੀਂ, ਚਮਕਾ ਮਾਰਦਾ।
ਤੇ
ਕੀ ਪ੍ਰੋਬਲਮ ਲੈ ਕੇ ਆਏ ਹੋ?
ਵਾਹੀਦਾ ਮੈਂ ਲੀਵਰ ਕਰਕੇ।
ਲੀਵਰ ਕਰਕੇ ਕਿਹਨਾਂ ਨੂੰ ਪ੍ਰੋਬਲਮ ਹੈ?
ਮੈਨੂੰ ਹੀ ਹੈ,
ਲੱਗਦਾ ਦੇਖਣ ਤੋਂ ਤਾਂ ਲੱਗਦਾ ਨਹੀਂ ਬਾਪੂ ਜੀ।
ਮੈਨੂੰ ਨਾ ਹੈਪੇਟਾਈਟਸ ਸੀ ਹੈ।
ਅੱਛਾ,
ਹਾਂ, ਉਹਦੇ ਨਾਲ ਲੀਵਰ ਖਰਾਬ ਹੋ ਗਿਆ।
ਲੀਵਰ ਖਰਾਬ ਹੋ ਗਿਆ। ਕਿੰਨੇ ਫੈਟੀ ਹੈ? ਕਿੰਨੇ ਕਿੰਨੇ ਹਜੇ ਤਾਂ ਫੈਲੀ ਫੈਟੀ ਲੀਵਰ ਹੈ, ਹੋਰ ਤਾਂ ਨਹੀਂ ਅੱਗੇ ਕੁਝ?
ਨਾ ਨਾ, ਹੋਰ ਕੋਈ।
ਖਾਣ ਪੀਣ ਸਾਰਾ ਕੁਝ ਠੀਕ ਹੈ?
ਹਾਂ, ਠੀਕ ਹੈ।
ਅੱਛਾ, ਤੇ ਫਿਰ ਬਚੇ ਕਿਵੇਂ ਹੋਏ ਹੋ? ਉਹ ਤਾਂ ਕਿਤਾ ਡਰ ਜਾਂਦੇ ਨੇ, ਤੁਸੀਂ ਤਾਂ ਮੌਜਾਂ 'ਚੋਂ।
ਨਹੀਂ ਬਚੇ ਕਿ ਪਹਿਲਾਂ ਚੱਲਦੀ ਸੀ ਲੁਧਿਆਣੇ ਦਵਾਈ,
ਫਿਰ ਇੱਥੇ ਕਿਵੇਂ ਪਹੁੰਚੇ ਹੋ?
ਇੱਥੇ ਆਏ ਸੀ ਕਿ ਆਪਣਾ ਆ ਬਾਈ
ਅੱਛਾ, ਇਹਨਾਂ ਨੂੰ ਕੀ ਪ੍ਰੋਬਲਮ ਹੈ?
ਸੀ ਇਹਨਾਂ ਦਾ ਇਹ ਵੀ ਪ੍ਰੋਬਲਮ ਇਹਨੂੰ ਵੀ ਹੈਗੀ ਆ, ਇਹਦੇ ਦਿਲ 'ਚ ਛੇਕ ਹੋ ਗਏ।
ਦਿਲ 'ਚ ਛੇਕ ਹੋ ਗਏ।
ਹਾਂ,
ਅੱਛਾ,
ਉਹਦੇ ਕਰਕੇ।
ਦਿਖਾਇਆ ਡਾਕਟਰ ਸਾਹਿਬ ਨੂੰ? ਪਹਿਲੀ ਵਾਰ ਆਏ ਹੋ?
ਨਹੀਂ, ਹੁਣ ਦੂਜੀ ਵਾਰੀ।
ਪਹਿਲੀ ਵਾਰ 'ਚ ਕੀ ਫਰਕ ਪਿਆ ਤੁਹਾਨੂੰ ਤੇ ਉਹਨੂੰ ਉਹਨਾਂ ਨੂੰ? ਉਹਨਾਂ ਤੋਂ ਵੀ ਪੁੱਛਦੇ ਹਾਂ ਅਸੀਂ।
ਮੈਂ ਤਾਂ ਲਈ ਨਹੀਂ ਉਹਦੇ ਦਵਾਈ, ਅੱਜ ਲੈਣੀ ਪਹਿਲੀ।
ਅੱਛਾ, ਤੁਸੀਂ ਅੱਜ ਪਹਿਲੀ ਵਾਰ ਲੈਣੀ ਹੈ।
ਹਾਂ ਹਾਂ, ਇਹਨਾਂ ਨੇ ਦਵਾਈ ਲਈ ਸੀ, ਉਹ ਠੀਕ ਹੈ।
ਅੱਛਾ ਅੱਛਾ, ਚਲੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਮੇਰਾ ਨਾਮ ਮਲਕੀਤ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਜੀਦੇ ਤੋਂ ਆਏ ਹਾਂ।
ਜੀਦੇ ਤੋਂ। ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਪਹਿਲੇ ਦਿਨ ਆਏ ਸੀ ਤੁਸੀਂ?
ਆਹ ਦਿਲ 'ਚ ਸੀਗੀ ਆਹ ਨੁਕਸ ਜਿਹਾ ਇੱਥੋਂ।
ਅੱਛਾ ਜੀ, ਕੀ ਹੁੰਦਾ ਸੀ ਨੁਕਸ ਨਾਲ?
ਉਹ ਨੁਕਸ ਨਾ ਹੁੰਦਾ ਸੀ ਆਹ ਬ- ਜਾਣੀ ਬ- ਖੰਘ ਖੁੰਘ ਹੁੰਦੀ ਹੋ ਜਾਂਦੀ ਸੀ।
ਖੰਘ ਹੋ ਜਾਂਦੀ ਸੀ ਵੀਰ ਜੀ।
ਅੱਛਾ ਜੀ ਜੀ, ਸਤਿ ਸ਼੍ਰੀ ਅਕਾਲ ਜੀ ਮਾਤਾ ਜੀ,
ਖੰਘ ਹੋ ਜਾਂਦੀ ਸੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਹਰਜੀਤ ਕੌਰ।
ਅੱਛਾ, ਤੁਸੀਂ ਇਹਨਾਂ ਦੇ ਨਾਲ?
ਨਾ ਵਾਈਫ ਹੈ ਇਹਨਾਂ ਦੀ।
ਅੱਛਾ, ਤੁਸੀਂ ਇਹਨਾਂ ਦੇ ਵਾਈਫ ਹੋ। ਕੀ ਪ੍ਰੋਬਲਮ ਕੀ ਹੈ ਘਰਦਿਆਂ ਨੂੰ ਤੁਹਾਡਿਆਂ ਨੂੰ?
ਇਹਨਾਂ ਨੂੰ ਜੀ ਇੱਕ ਤਾਂ ਨਾ ਪੰਪ ਖਰਾਬ ਸੀਗਾ, ਇੱਕ ਇਹ ਦਿਲ 'ਚ ਛੇਕ ਹੋ ਗਈ ਸੀ ਨਾਲ, ਉਹਦੇ ਕਰਕੇ ਇਹ ਬਾਹਰ ਡਾਊਨ ਰਹਿੰਦਾ ਸੀ।
ਅੱਛਾ
ਹੁਣ ਫਿਰ ਸਾਨੂੰ ਇਹ
ਅੱਛਾ ਜੀ, ਰਹਿੰਦਾ ਸੀ, ਹੁਣ ਨਹੀਂ?
ਤੁਰਿਆ ਨਹੀਂ ਜਾਂਦਾ ਸੀ ਖੇ-
ਨਹੀਂ, ਹੁਣ ਠੀਕ ਹੈ।
ਤੁਰਿਆ ਨਹੀਂ ਜਾਂਦਾ ਸੀ?
ਖੇਤ ਬੰਨੇ ਜਾਈਦੇ ਜਾਈਏ ਆਪਾਂ,
ਸਾਹ ਚੜ੍ਹ ਜਾਂਦਾ ਸੀ।
ਅੱਛਾ
ਦਮ ਪੱਟਿਆ ਜਾਂਦਾ ਸੀ, ਸਾਹ ਚੜ੍ਹ ਜਾਂਦਾ ਸੀ।
ਅੱਛਾ, ਹੁਣ ਨਹੀਂ ਚੜਦਾ ਜੀ?
ਹਾਂ, ਹੁਣ ਫਰਕ ਹੈ ਅੱਗੇ ਨਾਲੋਂ।
ਫਰਕ ਹੈ। ਕਿੰਨੀ ਕੁ ਪ੍ਰੋਬਲਮ ਤੁਸੀਂ ਅ, ਮਾਤਾ ਜੀ ਮੰਨਦੇ ਹੋ ਕਿ ਦੂਰ ਹੋਈ ਹੈ?
ਬਹੁਤ ਜੀ, ਬਹੁਤ ਫਰਕ ਪਿਆ, ਅੱਧੋ ਅੱਧੀ ਦਾ ਫਰਕ ਪੈ ਗਿਆ ਜੀ।
ਅੱਧੋ ਅੱਧੀ ਦਾ ਫਰਕ ਪੈ ਗਿਆ ਇੱਕ ਵਾਰ ਆਉਣ ਨਾਲ?
ਹਾਂਜੀ ਹਾਂ।
ਠੀਕ ਠੀਕ ਲਾ ਲਓ, ਦੇਖ ਲਓ, ਇਹ ਨਹੀਂ ਹੈਗਾ ਵੀ ਆਪਾਂ ਡਾਕਟਰ ਤੇ ਬੈਠੇ ਹਾਂ।
ਨਹੀਂ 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 ਨਹੀਂ, ਡਾਕਟਰ ਦੇ ਨਹੀਂ, ਤਾਂ ਹੀ ਏਡੀ ਦੂਰੋਂ ਆਏ ਆ ਬਠਿੰਡੇ ਤੋਂ।
ਕੀ ਇਸ ਤਰ੍ਹਾਂ ਦੇ ਇਹਨਾਂ ਨੇ ਕੀ ਕੀਤਾ?
ਇਹਨਾਂ ਨੇ ਦਵਾਈ ਦਿੱਤੀ ਹੈ ਜੀ, ਦਵਾਈ ਪੀਣ ਵਾਲੀ ਵੀ ਦਿੱਤੀਆਂ, ਪੰਦਰਾਂ ਦਿਨਾਂ ਦੀ ਦਵਾਈ ਦਿੱਤੀ ਸੀ, ਉਹਦੇ ਵਿੱਚ ਬਹੁਤ ਫਰਕ ਪੈ ਗਿਆ ਇਹਨੂੰ।
ਹੁਣ ਫਿਰ ਖੇਤ ਬੰਨੇ ਗੇੜਾ ਮਾਰੇ ਨਾ ਪੰਦਰਾਂ ਦਿਨਾਂ 'ਚ ਕਦੇ ਗਏ ਹੋ?
ਇਹ ਦਿਨ ਮੈਂ ਗਿਆ ਨਹੀਂ ਗਿਆ।
ਅੱਛਾ ਊਂ
ਤੁਰਿਆ ਫਿਰਦਾ।
ਤੁਰੇ ਫਿਰੀਦਾ ਵੀ ਬਾ ਬੀਹੀ ਚ ਬਹਿ ਗਏ ਜਾਂ ਉੱਥੇ ਬਾੜੇ ਜਾਵੜੇ ਕੋਲੇ ਘਰ ਹੈ।
ਹੂੰ ਅੱਛਾ ਅੱਛਾ ਤੇ ਹੂੰ
ਹਾਂ, ਉਹਨਾਂ ਜਾਣੇ ਦਮ ਨਹੀਂ ਚੜਦਾ ਗਾ ਐਂ।
ਅੱਛਾ ਅੱਛਾ ਅੱਛਾ, ਮਤਲਬ ਹੁਣ ਤੁਰ
ਜਦੋਂ ਦਮ ਪੱਟਿਆ ਜਾਂਦਾ ਉਨੀ ਵਾਰ ਜਾ ਵੜਦਾ ਨਾ ਮੈਂ, ਦਮ ਪੱਟਿਆ ਜਾਂਦਾ ਸੀ।
ਅੱਛਾ ਹੁਣ ਠੀਕ ਹੈ।
ਹਾਂ।
ਅੱਛਾ ਮਾਤਾ ਜੀ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ, ਇਦਾਂ ਦੀਆਂ ਪ੍ਰੋਬਲਮਾਂ ਲੈ ਕੇ ਆਏ ਨੇ, ਉਹਨਾਂ ਨੂੰ ਕੀ ਕਹੋਗੇ? ਸਾਰੀ ਦੁਨੀਆ ਦੇਖ ਰਹੀ ਹੈ ਤੁਹਾਨੂੰ।
ਹਸਪਤਾਲ ਜੀ ਵਧੀਆ, ਡਾਕਟਰ ਸਾਹਿਬ ਵਧੀਆ ਵਧੀਆ ਰਾਏ ਦਿੰਦੇ ਆ, ਵਧੀਆ ਦਵਾਈ ਦਿੰਦੇ।
ਡਾਕਟਰ ਨੇ ਤਾਂ ਆਪਰੇਸ਼ਨ ਦੱਸਤਾ ਉਹ?
ਹਾਂਜੀ, ਉਧਰ ਬਠਿੰਡੇ ਸਾਰੇ ਆਪਰੇਸ਼ਨ ਦੱਸਿਆ ਸੀ।
ਸਾਰਿਆਂ ਨੇ ਕੀ ਕਹਿੰਦੇ ਸੀ?
ਉਹ ਆਂਹਦੇ ਸੀ ਵੀ ਸਟੰਟ ਪਊਗਾ, ਆਪਰੇਸ਼ਨ ਹੋਊਗਾ ਇਹਦਾ।
ਤੇ ਬਚ ਗਿਆ?
ਹਾਂਜੀ, ਉੱਥੇ ਜਮਾਂ ਸਾਨੂੰ ਡਾਕਟਰਾਂ ਨੇ ਚਾਰਾਂ ਨੇ ਜਵਾਬ ਦਿੱਤਾ ਸੀ ਵੀ ਘਰੇ ਲੈ ਜਾਓ, ਬਸ ਸੇਵਾ ਕਰ ਲਓ।
ਅੱਛਾ, ਫਿਰ ਤਾਂ ਵਧਾ ਕੇ ਲਿਖਾ ਵ- ਵਧਾ ਕੇ ਲੈ ਕੇ ਆਏ ਨੇ।
ਹਾਂਜੀ ਹਾਂ ਹਾਂਜੀ। ਆ ਹੁਣ ਦੂਜੀ ਵਾਰ ਡਾਊਨ ਹੋਏ ਤਾਂ ਦੂਜੀ ਵਾਰ ਇੱਥੇ ਦੱਸ ਪੈ ਗਈ, ਦੂਜੀ ਵਾਰ ਇੱਥੇ ਆਏ।
ਚਲੋ ਪਰਮਾਤਮਾ ਸਾਰੇ ਪਰਿਵਾਰ ਤੇ ਇਹਨਾਂ ਦਾ ਜਿਹੜਾ ਅ, ਸਾਇਆ ਹੈਗਾ, ਇਹਨਾਂ ਦਾ ਪਰਛਾਵਾਂ ਜਿਹੜਾ ਬਣਾ ਕੇ ਰੱਖੇ। ਸਾਡੇ ਨਾਲ ਇੱਕ ਹੋਰ ਵੀਰ ਨੇ, ਯੰਗਸਟਰ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਪ੍ਰੀਤ ਸਿੰਘ। ਇਹਨਾਂ ਦੇ ਨਾਲ ਹੀ ਆਏ ਸਿੱਖਾਂ ਕੋਲੋਂ।
ਅੱਛਾ, ਨਾਲ ਨਹੀਂ ਆਏ ਹੋ। ਅ- ਅੱਛਾ, ਇਕੱਠੇ ਹੀ ਹੋ ਸਾਰੇ। ਕੀ ਪ੍ਰੋਬਲਮ ਸੀ? ਕੌਣ ਨੇ ਤੁਹਾਡੇ ਉਹ ਜਿਨ੍ਹਾਂ ਨੂੰ ਪ੍ਰੋਬਲਮ?
ਫੁੱਫੜ ਜੀ ਹੈ ਮੇਰੇ।
ਅੱਛਾ, ਤੁਹਾਡੇ ਫੁੱਫੜ ਨੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਫੁੱਫੜ ਵਿਗੜਿਆ ਕਹਿੰਦੇ ਬੜਾ ਮਾੜਾ ਹੁੰਦਾ ਹੈ।
ਹਾਂ, ਹੁਣ ਫਿਰ ਠੀਕ ਹੋ ਗਏ, ਹੁਣ ਤਾਂ ਬਹੁਤ ਫਰਕ ਪੈ ਗਿਆ ਜੀ।
ਅੱਛਾ, ਬਹੁਤ ਫਰਕ ਪੈ ਗਿਆ। ਕੀ ਪ੍ਰੋਬਲਮ ਸੀ ਪਹਿਲਾਂ?
ਇਹਨਾਂ ਦੇ ਗੁਰਦਿਆਂ ਦੀ ਪ੍ਰੋਬਲਮ ਬਾਹਲੀ ਹੋ ਗਈ ਸੀਗੀ।
ਅੱਛਾ,
ਹਾਂ, ਇੱਕ ਦਿਲ ਦੀ ਸੀਗੀ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਥੋੜ੍ਹੀ। ਉਹਨਾਂ ਨੇ ਇੱਥੋਂ ਆਪਾਂ ਦਵਾਈ ਲਈ, ਉਦੋਂ ਬਹੁਤ ਪ੍ਰੋਬਲਮ ਫਰਕ ਪੈ ਗਿਆ ਜੀ ਇਹਨਾਂ ਨੂੰ।
ਬਹੁਤ ਫਰਕ।
ਹਾਂਜੀ, ਬਹੁਤ ਫਰਕ ਪੈ ਗਿਆ।
ਜੀ ਜੀ। ਜਿਹੜੇ ਲੋਕ ਵੀਰੇ ਤੁਹਾਨੂੰ ਇਸ ਵੇਲੇ ਵੇਖ ਰਹੇ ਨੇ, ਕੀ ਕਹੋਗੇ ਉਹਨਾਂ ਨੂੰ? ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਲੋਕ ਨੇ ਜਿਹੜੇ, ਚਲੋ ਸਾਰੇ ਤਾਂ ਨਹੀਂ, ਪਰ ਬਹੁਤ ਸਾਰੇ ਡਾਕਟਰ ਬਿਲਕੁਲ ਹੀ ਕਮਰਸ਼ੀਅਲ ਹੋ ਗਏ ਨੇ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਵੇਂ ਇੱਥੇ ਆਏ ਡਾਕਟਰ ਸਾਨੂੰ ਬਹੁਤ ਵਧੀਆ ਸੀ, ਵੇਖਿਆ ਸੀਗਾ, ਐਡ ਵੇਖੀ ਸੀ ਇਹਨਾਂ ਦੀ, ਅਸੀਂ ਉਹ ਵੇਖ ਕੇ ਆਏ ਹਾਂ ਵੀ ਐਡ ਵੇਖ ਕੇ ਆਏ, ਸਾਨੂੰ ਬਹੁਤ ਫਰਕ ਪਿਆ ਇਹਦੇ ਨਾਲ।
ਬਹੁਤ ਫਰਕ।
ਹਾਂਜੀ, ਬਹੁਤ ਫਰਕ ਪਿਆ।
ਬਹੁਤ ਬਹੁਤ ਸ਼ੁਕਰੀਆ ਬ੍ਰਦਰ ਸਾਰੀ ਗੱਲਬਾਤ ਦੇ ਲਈ। ਇੱਕ ਹੋਰ ਬਾਪੂ ਜੀ ਨੇ ਸਾਡੇ ਕੋਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੱਸਦੇ ਬੜਾ ਸੋਹਣਾ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਰ। ਹਾਂਜੀ ਹਾਂਜੀ।
ਕੀ ਨਾਂ ਹੈ, ਕਿੱਥੋਂ ਆਏ ਹੋ?
ਕਮਲਜੀਤ ਸਿੰਘ, ਜ- ਜਮਨਾ ਨਗਰ ਤੋਂ ਜੀ।
ਜਮਨਾ ਨਗਰ ਤੋਂ ਆਏ ਹੋ, ਬੜੀ ਦੂਰੋਂ ਵਾਟ ਖਿੱਚੀ ਹੈ ਸਵੇਰੇ ਸਵੇਰੇ ਤੁਸੀਂ।
ਹਾਂਜੀ ਹਾਂਜੀ ਹਾਂ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਉਹ ਵਾਈਫ ਨੂੰ ਜੀ ਜੋੜਾਂ ਦਾ ਦਰਦ ਸੀ, ਕਾਫੀ ਆਰਾਮ ਹੈ।
ਕਾਫੀ ਆਰਾਮ ਹੈ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਇੱਕ ਸਾਲ ਤੋਂ ਪ੍ਰੋਬਲਮ ਸੀ, ਹੁਣ ਕੁਝ ਠੀਕ ਹੈ।
ਹੁਣ ਠੀਕ ਹੈ।
ਦਵਾਈ ਲਈ ਹੈ ਦੋ ਵਾਰੀ।
ਦੋ ਵਾਰ ਚ ਠੀਕ ਹੋ ਗਏ?
ਨਹੀਂ ਯਾਰ, ਪੂਰੇ ਠੀਕ ਤੇ ਨਹੀਂ, ਪੰਜਾਹ ਪਰਸੈਂਟ ਠੀਕ।
ਅੱਛਾ, ਪੰਜਾਹ ਪਰਸੈਂਟ ਠੀਕ ਨੇ। ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇੱਕ ਸਾਲ ਤੋਂ।
ਇੱਕ ਸਾਲ ਤੋਂ ਪ੍ਰੋਬਲਮ ਸੀ। ਤੇ ਫਿਰ ਉੱਥੇ ਤਾਂ ਅ, ਜਮਨਾ ਨਗਰ ਵੀ ਤਾਂ ਬੜੇ ਵਧੀਆ ਵਧੀਆ ਹਸਪਤਾਲ ਨੇ, ਡਾਕਟਰ ਨੇ।
ਐਸਾ ਜੀ, ਇਹ ਦੇਸੀ ਇਲਾਜ ਹੈ, ਕੋਈ ਸਾਈਡ ਇਫੈਕਟ ਨਹੀਂ, ਆਯੁਰਵੈਦਿਕ ਇਲਾਜ ਹੈ। ਤੇ ਅਸੀਂ ਸੋਚਦੇ ਹਾਂ ਵੀ ਜੇ ਕੋਈ ਹੋਰ ਡਾਕਟਰ ਲਾਲਚੀ ਹੈ ਸਾਰੇ। ਮੈਂ ਖੁਦ ਕੈਮਿਸਟ ਦੀ ਦੁਕਾਨ ਕਰਕੇ ਰੱਖੀ ਹੈ, ਐਸਾ ਕੁਝ ਨਹੀਂ, ਕੁਝ ਨਹੀਂ ਹੈ ਅੰਗਰੇਜ਼ੀ ਚ ਤੇ।
ਤੁਹਾਡਾ ਆਪਣਾ ਤਜਰਬਾ ਹੈ।
ਹਾਂਜੀ ਹਾਂ, ਦੇਸੀ ਹੀ।
ਫਿਰ ਛੱਡਤਾ?
ਅੱਜ ਕੋ ਛੱਡਤਾ ਜੀ, ਕਦੀ ਤਾਂ ਐਕਸੀਡੈਂਟ ਹੋ ਗਿਆ ਸੀ ਇਹ।
ਅੱਛਾ
ਹਮ, ਛੋੜ ਤੋਂ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਉਹ ਜਿਹੜਾ ਯਮੁਨਾ ਨਗਰ ਵਾਲਾ ਪਰਿਵਾਰ ਹੈਗਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਨਾਲ ਬਾਪੂ ਜੀ ਨੇ ਦੱਸਿਆ ਸੀ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਦੀ ਵਾਈਫ ਦੀਆਂ ਜੋੜਾਂ ਨਾਲ ਦਰਦ ਨਾਲ ਸੰਬੰਧਿਤ ਜਿਹੜੀਆਂ ਦੂਰ ਹੋਈਆਂ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਫਰਕ ਹੈ।
ਕੀ ਹੁੰਦਾ ਕੀ ਸੀ?
ਕਾਫੀ ਦਵਾਈ ਖਾਧੀ ਪਹਿਲੇ ਅੰਗਰੇਜ਼ੀ ਤੇ ਮੈਨੂੰ ਫਰਕ ਨਹੀਂ ਲੱਗਿਆ।
ਹੂੰ ਹੂੰ ਅੱਛਾ ਜੀ।
ਹੁਣ ਇਹਨਾਂ ਦੀ ਦਵਾਈ ਨਾਲ ਫਰਕ ਹੈ। ਮੈਂ ਦੋ ਵਾਰੀ ਪਹਿਲੇ ਲੈ ਚੁੱਕੀ ਹਾਂ ਤੇ ਹੁਣ ਥਰਡ ਵਾਰੀ ਲੈਣ ਵਾਸਤੇ ਆਇਆ।
ਹੂੰ ਹੂੰ ਕਿੰਨਾ ਕੁ ਫਰਕ ਪਿਆ ਸੀ? ਮਤਲਬ ਬੰਦੇ ਨੂੰ ਪਤਾ ਨਹੀਂ ਲੱਗਦਾ ਹੁੰਦਾ, ਜਿਵੇਂ ਜਦੋਂ ਉਹ ਠੀਕ ਹੋ ਜਾਂਦਾ ਪਤਾ ਨਹੀਂ ਲੱਗਦਾ ਵੀ ਯਾਰ ਪਹਿਲਾਂ ਤਾਂ ਮੇਰੇ ਕੋਲ ਆਹ ਕੰਮ ਹੁੰਦਾ ਨਹੀਂ ਸੀ ਤੇ ਹੁਣ ਹੁੰਦਾ।
ਵੈਸੇ ਤੇ ਮੈਂ ਪਿੱਛੇ ਦੋ ਸਰਾਣੇ ਲੈ ਕੇ ਹੀ, ਜਿਵੇਂ ਬੈਠ ਕੇ ਹੀ ਬੰਦਾ ਸੌਂਦਾ ਐਵੇਂ ਸੀ ਪਿੱਛੇ, ਹੁਣ ਪਿੱਲੋ ਬਗੈਰ ਪਿੱਲੋ ਵੀ ਸੋ ਜਾਂਦੀ ਹਾਂ।
ਜੀ ਜੀ ਜੀ। ਅੱਛਾ, ਪਹਿਲਾਂ ਬਗੈਰ ਪਿੱਲੋ ਲਾਏ ਬਗੈਰ, ਸਰਾਣੇ ਤੋਂ ਬਗੈਰ ਤੁਹਾਨੂੰ ਨੀਂਦ ਨਹੀਂ ਸੀ ਆਉਂਦੀ?
ਨਹੀਂ, ਬੈਕ ਤੇ ਦੋ ਸਰਾਣੇ ਰੱਖਣੇ ਪੈਂਦੇ ਸੀਗੇ, ਕਈ ਵਾਰੀ ਬੈਠ ਕੇ ਹੀ ਕੱਟਣਾ ਪੈਂਦਾ ਸੀਗਾ।
ਹੂੰ ਹੂੰ ਜੀ ਜੀ।
ਇਸ
ਚਲੋ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਲੋਕ,
ਮੈਂ ਦੇਸੀ ਦਵਾਈ ਤੇ ਜ਼ਿਆਦਾ ਯਕੀਨ ਕਰਦੀ ਹਾਂ, ਨਾ ਯਕੀਨ ਕਰਦੀ ਹਾਂ।
ਯਕੀਨ ਕਰਦੇ?
ਮੈਂ ਇਹਨਾਂ ਦੀ ਬਹੁਤ ਵੀਡੀਓ ਦੇਖਦੀ ਹਾਂ, ਤੁਹਾਡੀ ਵੀ interview ਦੇਖਦੀ ਹਾਂ ਮੈਂ ਬਹੁਤ।
ਜੀ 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 ਜੀ। ਫਾਇਦਾ ਹੋਇਆ ਦੇਖਣ ਦਾ interview, ਟਾਈਮ ਸਪੈਂਡ ਕਰਨ ਦਾ, ਡਾਟਾ ਸਪੈਂਡ ਕਰਨ ਦਾ?
ਹਾਂਜੀ ਹਾਂਜੀ। ਮੈਂ ਜਾਣਾ ਹੀ ਨਹੀਂ ਅੰਗਰੇਜ਼ੀ ਵਾਲੇ ਪਾਸੇ, ਮੈਂ ਦੇਸੀ ਦਵਾਈ ਕਰਨੀ ਆ, ਭਾਵੇਂ ਟਾਈਮ ਲੱਗ ਜੇ ਪਰ ਮੈਂ ਕਰਨੀ ਹੀ ਹੈ।
ਜੀ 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 ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜੇ ਇੱਥੇ ਆਪੋ ਆਪਣੇ ਪਰਿਵਾਰਾਂ ਦੀ ਸਿਹਤਯਾਬੀ ਲਈ ਆਉਂਦੇ ਨੇ ਤੇ ਅਸੀਂ ਵੀ ਇਹੋ ਅਰਦਾਸ ਕਰਦੇ ਹਾਂ ਕਿ ਜੋ ਵੀ ਸ਼ਖਸ ਜਿੱਥੋਂ ਕਿਤੇ ਵੀ ਅਸੀਂ ਕਹਿ ਲਈਏ ਕਿ ਕਿਉਂਕਿ ayurveda ਦਾ ਨਾਂ ਦੂਸਰਾ ਨਾਮ ਜਿਹੜਾ ਭਰੋਸਾ ਹੁੰਦਾ, ਜਦੋਂ ਭਰੋਸਾ ਰੱਖ ਕੇ ਕੋਈ ਵੀ ਮਰੀਜ਼ ਕਿਸੇ ਥਾਂ ਦੇ ਉੱਤੇ ਜਾਂਦਾ ਹੈ ਤਾਂ ਮੈਨੂੰ ਲੱਗਦਾ ਕਿ ਉਹ ਬਹੁਤ ਵੱਡੀ ਚੀਜ਼ ਹੈਗੀ ਹੈ, ਬਹੁਤ ਵੱਡਾ ਅਸਰ ਹੈਗਾ ਜਿਹੜੀ ਉਹਦੀ ਸਿਹਤ ਤੇ ਪੈਂਦਾ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਜਿਹੜਾ vaid ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਦਾ ਦਿੱਤਾ, ਉਸ ਨੰਬਰ ਤੇ ਕੰਸਲਟ ਕਰਕੇ ਤੁਸੀਂ ਜਿਹੜਾ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈਗਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।